ਸਾਰੇ ਸਰੋਤਿਆਂ ਨੂੰ ਮੇਰੇ ਜਾਨੀ ਦਵਿੰਦਰਜੀਤ ਕੌਰ ਵੱਲੋਂ ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰੇ ਸਾਰੇ ਸਰੋਤੇ ਜਾਣਦੇ ਆ ਕਿ ਅਸੀਂ ਸਮੇਂ-ਸਮੇਂ ਤੇ ਹਰ ਬੰਦਾ ਹੀ ਵੈਸੇ ਜੋ ਇਸ ਧਰਤੀ ਦੇ ਉੱਤੇ ਆ, ਉਹ ਇੱਕ ਮਹਾਨ ਸ਼ਖਸੀਅਤ ਆ, ਪਰ ਕੁਝ ਐਸੀਆਂ ਸ਼ਖਸੀਅਤ ਹੁੰਦੀਆਂ ਨੇ ਜੋ ਉਸ ਭੀੜ ਦੇ ਵਿੱਚੋਂ ਇੱਕ ਵੱਖਰੇ ਤੌਰ ਤੇ ਆਪਣੇ ਆਪ ਨੂੰ ਵਿਖਾ ਦਿੰਦੀਆਂ ਨੇ। ਤੇ ਕਈ ਵਾਰੀ ਅਸੀਂ ਸੋਚਦੇ ਹਾਂ ਕਿ ਕਈ ਵਾਰੀ ਰੱਬ ਨੂੰ ਵੀ ਕਈ ਵਾਰੀ ਅਸੀਂ ਕੋਈ ਉਲਾਮਾ ਦਿੰਦੇ ਹਾਂ ਕਿ ਪਰਮਾਤਮਾ ਨੇ ਸਾਨੂੰ ਆਹ ਚੀਜ਼ ਨਹੀਂ ਦਿੱਤੀ ਤੇ ਅਸੀਂ ਇਸ ਕਰਕੇ ਸ਼ਾਇਦ ਦੂਜੇ ਤੋਂ ਪਿੱਛੇ ਰਹਿ ਗਏ ਹਾਂ, ਜਾਂ ਸਾਡੇ ਕੋਲ ਪੈਸਾ ਨਹੀਂ ਆ, ਜਾਂ ਸਾਡੇ ਕੋਲ ਸਰੀਰਕ ਤੌਰ ਤੇ ਅਸੀਂ ਇੰਨੇ ਨਹੀਂ ਤਾਕਤਵਰ ਹੈਗੇ, ਇੰਨੇ ਨਹੀਂ ਸ਼ਕਤੀ ਵਾਲੇ ਹੈਗੇ ਕਿ ਅਸੀਂ ਬਹੁਤ ਸਾਰੇ ਲੋਕਾਂ ਤੋਂ ਜੋ ਹੈ ਪਿੱਛੇ ਰਹਿ ਗਏ ਹਾਂ। ਪਰ ਮੈਂ ਕਹਿੰਦੀ ਹਾਂ ਕਿ ਮੈਂ ਤੁਹਾਨੂੰ ਅੱਜ ਇਹੋ ਜਿਹੀ ਸ਼ਖਸੀਅਤ ਨਾਲ ਮਿਲਾਉਣ ਜਾ ਰਹੀ ਹਾਂ ਕਿ ਜਿਨ੍ਹਾਂ ਦੀ ਇੱਕ ਕਮੀ ਤੇ ਉਹਦੇ ਉੱਤੇ ਸੌ ਗੁਣ ਭਾਰੂ ਨੇ। ਤੇ ਮੈਨੂੰ ਆਸ ਹੈ ਕਿ ਹਰ ਵਾਰੀ ਦੀ ਤਰ੍ਹਾਂ ਮੇਰੇ ਸਰੋਤੇ ਜਿਹੜੇ ਆ ਮੇਰੀ ਇਸ ਮਹਾਨ ਸ਼ਖਸੀਅਤ ਨੂੰ ਜ਼ਰੂਰ ਪਸੰਦ ਕਰਨਗੇ। ਅੱਜ ਮੈਂ ਤੁਹਾਨੂੰ ਮਿਲਾਉਣ ਜਾ ਰਹੀ ਹਾਂ ਸਰਵਜੀਤ ਸਿੰਘ ਨਾਲ, ਜਿਹੜੇ ਇੱਕ ਗੁਣਾਂ ਦੀ ਗੁਥਲੀ, ਤੇ ਮੇਰਾ ਖਿਆਲ ਹੈ ਕਿ ਉਹਨਾਂ ਦੇ ਗੁਣ ਗਿਣਨੇ ਸਾਡੇ ਇਸ ਕੈਮਰੇ ਦੇ ਵੱਸ ਵਿੱਚ ਨਹੀਂ ਹੈਗੇ। ਫਿਰ ਵੀ ਮੈਂ ਕੋਸ਼ਿਸ਼ ਕਰਾਂਗੀ ਕਿ ਜਿੰਨੇ ਕੁ ਗੁਣ ਉਹ ਸਾਨੂੰ ਹੁਣ ਦੱਸ ਸਕਣ ਤੇ ਓਨੇ ਅਸੀਂ ਉਹਨਾਂ ਕੋਲੋਂ ਗੁਣ ਗ੍ਰਹਿਣ ਕਰੀਏ, ਮੇਰੇ ਸਰੋਤੇ ਵੀ ਗ੍ਰਹਿਣ ਕਰਨਗੇ। ਤੇ ਮੈਨੂੰ ਆਸ ਆ ਕਿ ਇਹਨਾਂ ਦੇ ਗੁਣ ਵੇਖ ਕੇ ਉਹ ਸਰੋਤੇ ਜ਼ਰੂਰ ਅ ਪ੍ਰੇਰਨਾ ਲੈਣਗੇ ਜਿਹੜੇ ਕਦੀ ਕਿਸੇ ਗੱਲ ਤੋਂ ਪਰਮਾਤਮਾ ਨੂੰ ਉਲਾਂਭਾ ਦਿੰਦੇ ਆ। ਸੋ ਸਤਿ ਸ਼੍ਰੀ ਅਕਾਲ ਸਰਬਜੀਤ ਭਾਜੀ।
ਸਤਿ ਸ਼੍ਰੀ ਅਕਾਲ ਭੈਣ ਜੀ, ਸਤਿ ਸ਼੍ਰੀ ਅਕਾਲ।
ਅਹ ਬਹੁਤ ਖੁਸ਼ੀ ਹੋਈ ਤੁਹਾਨੂੰ ਮਿਲ ਕੇ।
ਵਾਹਿਗੁਰੂ।
ਅਹ ਰੋਜ਼ ਤੁਹਾਡਾ ਨਾਂ ਸੁਣਦੀ ਸੀ ਮੈਂ, ਤਾਂ ਮੈਂ ਆਖਿਆ ਕਿ ਮੈਂ ਇਸ ਮਹਾਨ ਸ਼ਖਸੀਅਤ ਦੇ ਦਰਸ਼ਨ ਵੀ ਜ਼ਰੂਰ ਕਰਨੇ ਆ, ਤੇ ਅੱਜ ਤੁਹਾਡੇ ਦਰਸ਼ਨ ਕਰ ਲਏ।
ਵਾਹਿਗੁਰੂ। ਹਾਂਜੀ। ਵਾਹਿਗੁਰੂ। ਹਾਂਜੀ।
ਸਭ ਤੋਂ ਪਹਿਲਾਂ ਭਾਜੀ ਤੁਸੀਂ ਦੱਸੋ ਕਿ ਤੁਹਾਡਾ ਕੰਮਕਾਰ ਕੀ ਸੀ, ਤੁਸੀਂ ਕੀ ਕਰਦੇ ਸੀ, ਤੁਹਾਡੇ ਬਚਪਨ ਦੇ ਸ਼ੌਂਕ ਕਿਵੇਂ ਦੇ ਸੀਗੇ, ਤੇ ਕਿੱਦਾਂ ਕਿੱਦਾਂ ਤੁਸੀਂ ਆਪਣੇ ਜੀਵਨ ਦੀ ਜਿਹੜੀ ਸ਼ੁਰੂਆਤ ਕਰਕੇ ਤੇ ਇੱਕ ਇੰਨੇ ਮੇਰੇ ਲਈ ਸਪੈਸ਼ਲੀ ਇੱਕ ਮਹਾਨ ਵਿਅਕਤੀ ਬਣੇ।
ਹਾਂਜੀ। ਹਾਂਜੀ। ਹਾਂਜੀ, ਬੇਸਿਕਲੀ ਮੰਮੀ ਪਾਪਾ ਵੀ ਸਾਡੇ ਟੀਚਰ ਰਹੇ ਜੀ।
ਬਿਲਕੁਲ ਜੀ।
ਤੇ ਮੇਰਾ ਸ਼ੁਰੂ ਤੋਂ ਮਨ ਸੀ ਵੀ ਟੀਚਿੰਗ ਲਾਈਨ ਸਭ ਤੋਂ ਅੱਛੀ ਹੈ ਜੀ, ਕਿਉਂਕਿ ਦੁਨੀਆ ਦੇ ਵਿੱਚ ਅਗਰ ਕਿਸੇ ਨੂੰ ਇੱਜ਼ਤ ਮਿਲਦੀ ਹੈ ਜੀ, ਚਾਹੇ ਬੰਦਾ ਪੀਐਮ ਬਣ ਜਾਵੇ, ਉਹ ਵੀ ਆਪਣੇ ਟੀਚਰ ਨੂੰ ਨਮਸਕਾਰ ਕਰਦਾ ਜੀ।
ਬਿਲਕੁਲ ਬਿਲਕੁਲ। ਬਿਲਕੁਲ।
ਮਤਲਬ ਇਕੱਲਾ ਟੀਚਰ ਹੈ ਜਿਹਨੂੰ ਨਮਸਕਾਰ ਹੁੰਦੀ ਹੈ ਜੀ।
ਬਿਲਕੁਲ।
ਤੇ ਮੇਰਾ ਮਨ ਸੀ ਵੀ ਟੀਚਰ ਲੱਗਾ ਜੀ, ਹੈ ਨਾ।
ਲੱਗਾ।
ਮੇਰੇ ਫਾਦਰ ਵੀ ਟੀਚਰ ਸੀ, ਦਾਦਾ ਜੀ ਵੀ, ਮੰਮੀ ਵੀ ਟੀਚਰ ਸੀ ਜੀ।
ਬਿਲਕੁਲ ਜੀ।
ਤੇ ਫਿਰ ਮੈਂ ਸੋਹਾਣੇ ਪੜ੍ਹ ਕੇ ਫਿਰ ਡਿਪਲੋਮਾ ਕੀਤਾ।
ਅੱਛਾ, ਤੁਸੀਂ ਸੋਹਾਣਾ ਸਕੂਲ ਤੋਂ ਪੜ੍ਹੇ?
ਹਾਂ ਹਾਂਜੀ ਹਾਂਜੀ।
ਠੀਕ ਹੈ ਜੀ।
ਕਿਉਂਕਿ ਉੱਥੇ ਮੰਮੀ ਟੀਚਰ ਸੀ ਜੀ, ਫਿਜ਼ੀਕਲ ਟੀਚਰ ਸੀ ਜੀ।
ਫਿਜ਼ੀਕਲ ਟੀਚਰ ਸੀ।
ਹਾਂਜੀ, ਤੇ ਪਾਪਾ ਹਿਮਾਚਲ ਜੌਬ ਸੀ।
ਠੀਕ ਹੈ ਜੀ।
ਤੇ ਫਿਰ ਮੰਮੀ ਦੇ ਕੋਲ ਅਸੀਂ ਰਹਿ ਕੇ ਪੜ੍ਹੇ ਜੀ। ਤੇ ਫਿਰ ਮੈਂ ਡਿਪਲੋਮਾ ਕਰਕੇ ਤੇ ਉਸ ਤੋਂ ਬਾਅਦ ਸਕੂਲ ਟੀਚਰ ਲੱਗ ਗਿਆ ਜੀ।
ਬਿਲਕੁਲ। ਸਕੂਲ ਟੀਚਰ ਲੱਗੇ।
ਹਾਂ, ਉਹ ਟੀਚਰ ਮੈਂ ਲੱਗਿਆ ਚੰਡੀਗੜ੍ਹ ਜੀ।
ਹਾਂਜੀ।
ਤੇ ਮੈਨੂੰ ਬਹੁਤ ਅੱਛਾ ਲੱਗਿਆ ਵੀ ਟੀਚਰ ਜਿੱਥੇ ਮੈਂ ਲੱਗਿਆ ਉਹ ਸ਼੍ਰੀ ਗੁਰੂ ਗੁਰੂ ਗੋਬਿੰਦ ਸਿੰਘ ਸਕੂਲ ਸੀ ਜੀ, ਕਿਉਂਕਿ ਸ਼ੁਰੂ ਤੋਂ ਸ਼ੌਂਕ ਸੀ ਵੀ ਆਪਾਂ ਬੱਚਿਆਂ ਨੂੰ ਕੋਈ ਦੱਸੀਏ ਜੀ। ਤੇ ਉੱਥੇ ਇੱਕ ਪੀਰੀਅਡ ਆਲਰੇਡੀ ਹੁੰਦਾ ਸੀ ਵੀ ਜਿਹਦੇ 'ਚ ਆਪਾਂ ਬੱਚਿਆਂ ਨੂੰ ਮੋਰਲ ਐਜੂਕੇਸ਼ਨ ਦੇਣੀ ਹੈ ਜੀ।
ਹਾਂਜੀ। ਹਾਂਜੀ, ਉਹ ਹੁਣ ਵੀ ਹੈ ਜੀ। ਹੁਣ ਵੀ ਸਕੂਲਾਂ ਦੇ ਵਿੱਚ ਇੱਕ ਪੀਰੀਅਡ ਜਿਹੜਾ ਆ ਉਹ ਮੋਰਲ ਐਜੂਕੇਸ਼ਨ ਦਾ ਆ।
ਹਾਂਜੀ ਹਾਂਜੀ। ਹਾਂਜੀ।
ਅਸੀਂ ਕਿਸੇ ਵੀ ਵਿਸ਼ੇ ਤੇ ਉਹਨਾਂ ਨੂੰ ਉਹਨਾਂ ਦੀ ਜਿਹੜੀ ਜੀਵਨ ਜਾਂਚ ਜਿਹੜੀ ਆ ਉਹਦੇ ਚ ਸਿਖਾਉਂਦੇ ਹਾਂ।
ਹਾਂਜੀ। ਹਾਂਜੀ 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 ਹਾਂਜੀ।
ਹਾਂਜੀ।
ਤੇ ਸੋਹਾਣੇ ਗੁਰਦੁਆਰਾ ਸਿੰਘ ਸ਼ਹੀਦਾਂ ਸਾਹਿਬ ਹੈ ਜੀ, ਬਹੁਤ ਵੱਡਾ ਸਥਾਨ ਹੈ ਜਿੱਥੇ ਬਾਬਾ ਹਨੂੰਮਾਨ ਸਿੰਘ ਜੀ ਨੇ ਦੇਸ਼ ਦੀ ਪਹਿਲੀ ਆਜ਼ਾਦੀ ਦੀ ਲੜਾਈ ਦੇ ਵਿੱਚ ਸ਼ਹੀਦੀ ਦਿੱਤੀ ਜੀ।
ਲੜਾਈ। ਬਿਲਕੁਲ ਜੀ।
ਤੇ ਉੱਥੋਂ ਸੇਵਾ ਦਾ ਬੜਾ ਸ਼ੌਂਕ ਸੀ, ਹੈ ਨਾ ਜੀ, ਕਿਉਂਕਿ ਉਹ ਸਥਾਨ ਬਹੁਤ ਜ਼ਿਆਦਾ ਪਵਿੱਤਰ ਹੈ ਜੀ।
ਹਾਂਜੀ।
ਉੱਥੇ ਤਾਂ ਕਹਿੰਦੇ ਕੋਈ ਅਰਦਾਸ ਕਰੋ ਤੇ ਉਹ ਪੂਰੀ ਹੋ ਜਾਂਦੀ ਹੈ ਜੀ।
ਪੂਰੀ ਹੋ ਜਾਂਦੀ।
ਹਾਂਜੀ, ਵੈਸੇ ਤਾਂ ਸਭ ਤੋਂ ਵੱਡੀ ਅਰਦਾਸ ਇਹੀ ਹੈ ਜੇ ਬੰਦੇ ਨੂੰ ਮਨੁੱਖਾ ਜਨਮ ਮਿਲਿਆ, ਸਵਾਸ ਮਿਲੇ, ਵੀ ਆਪਾਂ ਇਹਨੂੰ ਲੇਖੇ ਕਿੱਦਾਂ ਲਾਉਣਾ ਜੀ।
ਕਿ ਅਸੀਂ ਸਾਰੀਆਂ ਜੂਨਾਂ ਤੋਂ ਇੱਕ ਵੱਖਰੀ ਜੂਨ ਭੋਗ ਰਹੇ ਹਾਂ ਤੇ ਉਸ ਜੂਨ ਨੂੰ ਅਸੀਂ ਉਸ ਜੂਨ ਦੇ ਵਿੱਚ ਵੱਖਰਤਾ ਪੇਸ਼ ਕਿਵੇਂ ਕਰਨੀ ਹੈ।
ਹਾਂਜੀ। ਹਾਂਜੀ। ਹਾਂਜੀ ਹਾਂਜੀ ਹਾਂਜੀ।
ਬਿਲਕੁਲ।
ਬੇਸਿਕਲੀ ਹੁਣ ਤੁਸੀਂ ਬਹੁਤ ਸੋਹਣਾ ਸਵਾਲ ਕੀਤਾ ਸੀ ਵੀ ਆਪਾਂ ਰੱਬ ਨੂੰ ਉਲਾਂਭਾ ਦਿੰਦੇ ਆ ਜੀ।
ਬਿਲਕੁਲ।
ਹੁਣ ਪਹਿਲਾਂ ਆਪਾਂ ਵਿਚਾਰ ਕਰੀਏ ਜੀ, ਪਹਿਲਾਂ ਸਾਡੇ ਘਰ ਵੀ ਕੱਚੇ ਹੁੰਦੇ ਸੀ, ਗਲੀਆਂ ਕੱਚੀਆਂ, ਹਨਾ, ਮਕਾਨ ਕੱਚੇ ਜੀ, ਨਾ ਕੋਈ ਕੋਈ ਪ੍ਰਬੰਧ ਨਹੀਂ ਸੀ, ਨਾ ਕੋਈ ਖਾਣ ਦਾ ਸਾਧਨ, ਨਾ ਨਹਾਉਣ ਦਾ ਸਾਧਨ ਜੀ।
ਗਲੀਆਂ ਕੱਚੀਆਂ ਹੁੰਦੀਆਂ ਸੀ। ਲਾਈਟ ਦਾ ਕੋਈ ਪ੍ਰਬੰਧ ਨਹੀਂ ਸੀ ਹੁੰਦਾ। ਨਹਾਉਣ ਦਾ ਸਾਧਨ।
ਉੱਥੇ ਹੀ ਬਲਦ ਨਹਾਈ ਜਾਂਦੇ ਸੀ, ਉੱਥੇ ਹੀ ਅਸੀਂ ਪਾਣੀ ਪੀ ਜਾਂਦੇ ਸੀ ਜੀ, ਹਨਾ ਜੀ।
ਪੀ ਜਾਂਦੇ ਸੀ।
ਤੇ ਨਾਨੀ ਦਾਦੀ ਨੂੰ ਪੁੱਛੋ ਵੀ ਅਹ, ਆਪਾਂ ਕਿੰਨੇ ਜੀ ਸੀ ਘਰ ਦੇ, ਉਹ ਕਹਿਣਗੇ ਸੁੱਖ ਪੁੱਤ ਨਾਲ ਸੱਤ ਭੈਣਾਂ ਸੀ, ਅੱਠ ਭਰਾ ਸੀ।
ਹਾਂਜੀ। ਅੱਠ ਭਰਾ ਸੀ, ਬਿਲਕੁਲ।
ਤੇ ਸਾਰੀ ਫੈਮਿਲੀ ਜੁਆਇੰਟ ਹੁੰਦੀ ਸੀ, ਅੱਧਾ ਸਕੂਲ ਘਰੇ ਹੁੰਦਾ ਸੀ, ਹਨਾ ਜੀ, ਖਾਣ ਨੂੰ ਕੋਈ ਸਾਧਨ ਨਹੀਂ।
ਅੱਧਾ ਸਕੂਲ। ਅਹ ਜਿਹੜੀ ਅਸੀਂ ਮੋਰਲ ਐਜੂਕੇਸ਼ਨ ਅੱਜ ਕੱਲ੍ਹ ਬੱਚਿਆਂ ਨੂੰ ਇੱਕ ਵਿਸ਼ੇ ਦੇ ਤੌਰ ਤੇ ਪੜ੍ਹਾਉਂਦੇ ਹਾਂ, ਉਹ ਸਾਨੂੰ ਆਪਣੇ ਪਰਿਵਾਰਾਂ ਤੋਂ ਮਿਲਦੀ ਸੀ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਸਾਂਝੀਵਾਲਤਾ, ਇੱਕ ਦੂਜੇ ਦਾ ਦੁੱਖ ਸੁੱਖ ਵੰਡਾਉਣਾ, ਉਹ ਸਾਨੂੰ ਜਿਹੜੀਆਂ ਜੁਆਇੰਟ ਫੈਮਿਲੀ ਸੀਗੀਆਂ ਉਹਨਾਂ ਤੋਂ ਮਿਲਦੀ ਸੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਿਲਕੁਲ।
ਹਾਂਜੀ, ਉਹਨਾਂ ਚੋਂ ਖਾਣ ਦਾ ਸਾਧਨ ਕੀ ਹੁੰਦਾ ਸੀ? ਮਾਂਹ ਦੀ ਦਾਲ ਬਣ ਗਈ, ਸਾਗ ਬਣ ਗਿਆ ਜੀ।
ਸਾਗ ਬਣ ਗਿਆ।
ਤੇ ਉਹਨਾਂ ਚੋਂ ਬਿਮਾਰ ਕੋਈ ਨਹੀਂ ਸੀ।
ਬਿਲਕੁਲ।
ਤੁਸੀਂ ਦੇਖੋ, ਉਹਨਾਂ ਚੋਂ ਬਿਮਾਰ ਕੋਈ ਵੀ ਨਹੀਂ ਸੀ ਜੀ। ਹੁਣ
ਜਿਹੜੀਆਂ ਹੁਣ ਕਹਿ ਦਿੰਦੇ ਆ ਜੀ ਅਹ ਸਾਡੇ ਵਾਸਤੇ ਕਣਕ ਚਾਵਲ ਇੱਕ ਜ਼ਹਿਰ ਨੇ, ਤੇ ਉਸ ਸਮੇਂ ਜਿਹੜਾ ਘਰ ਦੇ ਵਿੱਚ ਬਾਜਰੇ ਦੀ ਰੋਟੀ, ਮੱਕੀ ਦੀ ਰੋਟੀ ਤੇ ਇਦਾਂ ਦੀ ਚੀਜ਼ ਬਣਦੀ, ਕੋਈ ਪ੍ਰਾਹੁਣਾ ਹੁੰਦਾ ਸੀ ਘਰ ਵਿੱਚ ਤੇ ਉਦੋਂ ਕਿਤੇ ਕਣਕ ਦੀ ਰੋਟੀ ਬਣਦੀ ਸੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂ, ਉਹ ਤਾਂ ਕਣਕ ਦੀ ਬਣਦੀ ਸੀ ਜੀ।
ਤੇ ਅਸੀਂ ਬੱਚਿਆਂ ਨੇ ਕਹਿਣਾ ਕਿ ਅੱਜ ਸਾਡੇ ਘਰ ਪ੍ਰਾਹੁਣਾ ਆਇਆ ਤੇ ਸਾਨੂੰ ਕਣਕ ਦੀ ਰੋਟੀ ਮਿਲਣੀ ਹੈ।
ਹਾਂਜੀ, ਤੇ ਤੁਸੀਂ ਦੇਖੋ, ਤੁਸੀਂ ਗੱਲ ਕਹੀ ਵੀ ਆਪਾਂ ਰੱਬ ਦਾ ਸ਼ੁਕਰਾਨਾ ਨਹੀਂ ਕਰਦੇ ਜੀ।
ਹਾਂਜੀ।
ਮਤਲਬ ਜੇ ਵਿਆਹ 'ਚ ਉਹਨੇ ਜਾਣਾ ਜਿਹਨੇ ਕੱਪੜਾ ਨਵਾਂ ਸਵਾ ਲਿਆ ਜੀ, ਤੇ ਮਾਂ ਬੱਚਾ ਸਕੂਲ ਤੋਂ ਆਉਂਦਾ ਸੀ, ਮਾਂ ਦਾ ਹੱਥ ਪਹਿਲਾਂ ਉਹਦੀ ਨਿੱਕਰ ਤੇ ਹੁੰਦਾ ਸੀ ਵੀ ਸਵੇਰੇ ਸਕੂਲ ਪਾ ਕੇ ਜਾਣੀ ਇਹਨੇ।
ਨਵਾਂ ਸਵਾਲ ਆ। ਬਿਲਕੁਲ।
ਮਤਲਬ ਉਦੋਂ ਇੰਨਾ ਜ਼ਿਆਦਾ ਕੁਛ ਨਾ ਹੋਣ ਦੇ ਬਾਵਜੂਦ ਸਾਰੇ ਇੰਨੇ ਖੁਸ਼ ਸੀ ਹੱਦੋਂ ਵੱਧ, ਦੁਖੀ ਉਹਨਾਂ 'ਚ ਕੋਈ ਹੈ ਹੀ ਨਹੀਂ ਸੀ।
ਬਿਲਕੁਲ ਜੀ।
ਉਹਦਾ ਕਾਰਨ ਕੀ ਸੀ? ਉਹ ਸ਼ੁਕਰਾਨਾ ਕਰਦੇ ਸੀ ਜੀ।
ਸ਼ੁਕਰਾਨਾ ਕਰਦੇ ਸੀ।
ਚੌਵੀ ਘੰਟੇ ਕੁਛ ਵੀ ਨਾ ਹੁੰਦੇ ਹੋਏ ਹਮੇਸ਼ਾ ਰੱਬ ਦਾ ਸ਼ੁਕਰਾਨਾ ਕਰਨਾ, ਜਿਹਨੂੰ ਬਾਣੀ 'ਚ ਲਿਖਿਆ ਮਹਾਰਾਜ ਨੇ, ਸਦਾ ਸਿਫਤ ਸਲਾਹ ਤੇਰੀ।
ਸ਼ੁਕਰਾਨਾ।
ਅਸੀਂ ਜਿਹੜਾ ਨਾਮ ਜਪਦੇ ਹਾਂ, ਜਪਣ ਨਾਲ ਨਹੀਂ ਹਿਰਦੇ 'ਚ ਵਸਣਾ। ਮਹਾਰਾਜ ਕਹਿੰਦੇ ਸਦਾ ਸਿਫਤ ਸਲਾਹ ਤੇਰੀ, ਆਨੰਦ ਸਾਹਿਬ ਦੇ ਵਿੱਚ ਆਂਦਾ ਜੀ, ਨਾਮ ਮਨ ਵਸ ਆਵੇ।
ਹਾਂਜੀ।
ਜਿੰਨਾ ਆਪਾਂ ਉਹਦਾ ਸ਼ੁਕਰਾਨਾ ਕਰਾਂਗੇ, ਸਿਫਤ ਕਰਾਂਗੇ ਜੀ, ਓਨਾ ਰੱਬ ਦਾ ਨਾਮ ਸਾਡੇ ਹਿਰਦੇ 'ਚ ਵਸੂਗਾ ਜੀ।
ਬਿਲਕੁਲ। ਵਸੂਗਾ।
ਕੱਲਾ ਜਪਣ ਨਾਲ ਨਹੀਂ ਜੀ, ਹਨਾ, ਜਪਣਾ ਵੀ ਜ਼ਰੂਰੀ ਹੈ, ਪਰ ਉਹਦਾ ਸ਼ੁਕਰਾਨਾ ਕਰਨਾ।
ਜਪਣ ਨਾਲ।
ਜਿਸ ਤਰ੍ਹਾਂ ਸਾਡੇ ਸਰੀਰ ਦੀ ਕੀਮਤ, ਡਾਕਟਰ ਦੱਸਦੇ, ਜਿਹਦੇ ਕੋਲ ਹੱਥ ਹੈ ਨਹੀਂ ਉਹਨੂੰ ਪੁੱਛੋ, ਹੁਣ ਮੇਰੇ ਕੋਲ ਆਈਜ਼ ਦੀ ਪ੍ਰੋਬਲਮ ਹੈ, ਮੈਨੂੰ ਪੁੱਛੋ, ਹੈ ਨਾ, ਵੀ ਇਹਦੀ ਕੀ ਕੀਮਤ ਹੈ।
ਬਿਲਕੁਲ। ਹਾਂਜੀ। ਬਿਲਕੁਲ।
ਤਾਂ ਅਸੀਂ ਰੱਬ ਦਾ ਸ਼ੁਕਰਾਨਾ ਕਰਨਾ ਜੀ।
ਬਿਲਕੁਲ।
ਹੁਣ ਇੱਕ ਇੱਕ ਬੱਚਾ ਘਰਾਂ 'ਚ, ਸਾਡੇ ਕੋਲ ਲਾਈਟ ਵੀ ਹੈ, ਸਭ ਕੁਝ ਐਵਰੀਥਿੰਗ, ਮਤਲਬ ਕੋਈ ਕਮੀ ਨਹੀਂ, ਪਰ ਕੋਈ ਵੀ ਬੱਚਾ ਮੈਨੂੰ ਨਹੀਂ ਲੱਗਦਾ ਸੁਖੀ ਹੈਗਾ, ਰੋਂਦਾ ਹੀ ਦਿਖਦਾ, ਦੁਖੀ ਹੈ ਦੁਖੀ ਹੈ, ਮਤਲਬ ਉਹਦਾ ਹਾਰਨ ਵੱਜਿਆ ਹੀ ਰਹਿੰਦਾ ਵੀ ਕਿਸੇ ਨਾ ਕਿਸੇ ਗੱਲ ਤੇ ਜੀ।
ਐਵਰੀਥਿੰਗ। ਬਿਲਕੁਲ। ਹਾਂਜੀ ਹਾਂਜੀ।
ਹਾਂਜੀ, ਅਸੀਂ ਜਿੰਨਾ ਰੱਬ ਦਾ ਸ਼ੁਕਰਾਨਾ ਕਰਾਂਗੇ, ਤੁਹਾਡੀ ਗੱਲ ਮੈਨੂੰ ਬਹੁਤ ਸੋਹਣੀ ਲੱਗੀ ਵੀ ਸਭ ਤੋਂ ਪਹਿਲਾਂ ਆਪਾਂ ਸ਼ੁਕਰਾਨਾ ਕਰਨਾ ਸਿੱਖੀਏ।
ਹਾਂ, ਅਸੀਂ ਉਲਾਂਭੇ ਹੀ ਦਿੰਦੇ ਹਾਂ।
ਹਾਂਜੀ, ਉਹਦਾ ਕਾਰਨ ਕੀ, ਜੋ ਰੱਬ ਨੇ ਦਿੱਤਾ ਅਸੀਂ ਉਹਨੂੰ ਨਹੀਂ ਦੇਖਦੇ ਜੀ।
ਜੋ ਨਹੀਂ ਆ ਅਸੀਂ ਉਹਦੇ
ਹਾਂਜੀ, ਉਹ ਉਹ- ਉਹਦੇ ਉੱਤੇ ਕਿੰਤੂ ਪਰੰਤੂ ਕਰਦੇ ਆ। ਫਿਰ ਇਸ ਕਰਕੇ ਮਹਾਰਾਜ ਨੇ ਕਿਹਾ ਸੀ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਹਾਂਜੀ ਹਾਂਜੀ।
ਪ੍ਰੇਮ ਦਾ ਅਰਥ ਕੀ ਹੁੰਦਾ? ਪਰੇ ਮੈਂ, ਜਿੱਥੇ ਮੈਂ ਖਤਮ ਹੋ ਗਈ ਜੀ।
ਬਿਲਕੁਲ।
ਅਸੀਂ ਜੇ ਗੁਰੂ ਘਰ ਮੱਥਾ ਟੇਕਣ ਵੀ ਜਾਂਦੇ ਹਾਂ ਤਾਂ ਰੱਬ ਨੂੰ ਲਾਂਭੇ ਦੇਣ ਜਾਂਦੇ ਹਾਂ, ਪੂਰੀ ਲਿਸਟ ਬਣਾਈ ਹੁੰਦੀ ਹੈ ਵੀ ਮੇਰੇ ਕੋਲ ਆਹ ਹੈ ਨਹੀਂ, ਆਹ ਹੈ ਨਹੀਂ, ਹੈ ਨਾ ਜੀ, ਲਾਂਭੇ ਦੇਣ।
ਬਣਾਈ ਹੁੰਦੀ। ਕਈ ਵਾਰੀ ਤੇ ਜੀ ਗੁੱਸੇ 'ਚ ਆ ਕੇ ਅਸੀਂ ਕਹਿ ਦਿੰਦੇ ਹਾਂ ਕਿ ਜਾ ਮੈਂ ਨਹੀਂ ਤੈਨੂੰ ਮੰਨਣਾ, ਤੂੰ ਮੇਰੀ ਆਹ ਗੱਲ ਨਹੀਂ ਕੀਤੀ ਪੂਰੀ।
ਹਾਂਜੀ ਹਾਂਜੀ ਹਾਂਜੀ।
ਤੇ ਉਹ ਨਹੀਂ ਹੋਣੀ ਚਾਹੀਦੀ, ਜਿਹੜੀਆਂ ਉਹਨੇ ਪੂਰੀਆਂ ਸਾਡੀਆਂ ਕੀਤੀਆਂ ਆਸਾਂ, ਉਹਦੇ ਵੱਲ ਸਾਨੂੰ ਧਿਆਨ ਦੇ ਕੇ ਉਹਦਾ ਸ਼ੁਕਰਾਨਾ ਕਰਨਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ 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 ਹਾਂਜੀ।
ਬਿਲਕੁਲ, ਮੈਂ ਇਹ ਵੀ ਤੁਹਾਨੂੰ ਇੱਕ ਪ੍ਰਸ਼ਨ ਕਰਾਂਗੀ ਕਿ ਤੁਸੀਂ ਆਪਣੇ, ਜਿਵੇਂ ਮੈਂ ਸੁਣਿਆ ਤੁਹਾਡੇ ਵੀ ਤੁਸੀਂ ਬਹੁਤ ਹੀ ਤਗੜੇ ਇੱਕ ਸੋਸ਼ਲ ਵਰਕਰ ਜੇ, ਅ, ਇੱਕ ਅਧਿਆਪਕ ਦੇ ਕਿੱਤੇ ਵਿੱਚ ਵੀ ਤੁਸੀਂ ਇਸ ਚੀਜ਼ ਨੂੰ ਜੀਵਤ ਰੱਖਿਆ ਸੀ।
ਹਾਂਜੀ। ਵਾਹਿਗੁਰੂ। ਹਾਂਜੀ, ਕਿਉਂਕਿ ਜਿਹੜਾ ਅਧਿਆਪਕ ਹੀ ਇੱਕ ਸੋਸ਼ਲ ਵਰਕ ਹੈ।
ਹਾਂਜੀ।
ਆਪਾਂ ਸਭ ਤੋਂ ਜ਼ਿਆਦਾ ਜੇ ਖੁਸ਼ੀ ਹੁੰਦੀ ਹੈ ਪਹਿਲੇ ਨੰਬਰ ਤੇ ਮਾਂ-ਬਾਪ ਨੂੰ ਹੁੰਦੀ ਹੈ ਜੇ ਬੱਚਾ ਕੁਝ ਬਣਦਾ, ਉਸ ਤੋਂ ਵੀ ਕਈ ਗੁਣਾ ਜ਼ਿਆਦਾ ਖੁਸ਼ੀ ਟੀਚਰ ਨੂੰ ਹੁੰਦੀ ਹੈ ਜਾਂ ਕੋਈ ਸਟੂਡੈਂਟ ਕੁਝ ਬਣਦਾ ਜੀ।
ਬਿਲ ਬਿਲਕੁਲ। ਬਿਲਕੁਲ ਬਿਲਕੁਲ।
ਤਾਂ ਉਹ ਆਪਾਂ ਜੇ ਸਟੂਡੈਂਟ ਨੂੰ ਹਰ ਪੱਖ ਤੋਂ ਬਣਾਉਣਾ ਹੁੰਦਾ, ਇਕੱਲਾ ਡਾਕਟਰ ਬਣਾਉਣਾ, ਇੰਜੀਨੀਅਰ ਬਣਾਉਣਾ ਵੱਡੀ ਗੱਲ ਨਹੀਂ ਹੈ, ਬਟ ਇੱਕ ਅੱਛਾ ਡਾਕਟਰ, ਅੱਛਾ ਇੰਜੀਨੀਅਰ, ਅੱਛਾ ਅ, ਸਮਾਜਿਕ ਬੰਦਾ ਬਣਾਉਣਾ ਇਹ ਜ਼ਿਆਦਾ ਵੱਡੀ ਗੱਲ ਹੈ ਜੀ।
ਨਹੀਂ। ਜ਼ਿਆਦਾ।
ਹੁਣ ਦੇਖੋ ਸਾਡੇ ਕਿੰਨੀਆਂ ਕਮੀਆਂ ਵੀ ਫਲਾਣੇ ਡਾਕਟਰ ਨੇ ਕਿਡਨੀਆਂ ਕੱਢ ਲਈਆਂ ਜੀ, ਉਹ ਫਿਰ ਕੋਲ ਵੇਚ ਕੇ ਖਾ ਗਿਆ ਜੀ।
ਹਾਂਜੀ।
ਐਜੂਕੇਸ਼ਨ ਉਹਨਾਂ ਨੇ ਲਈ, ਬਟ ਐਜੂਕੇਸ਼ਨ ਦੇ ਨਾਲ ਉਹਨਾਂ ਨੂੰ ਆਪਾਂ ਸੋਸ਼ਲ ਲਾਈਫ ਨਹੀਂ ਸਿਖਾਈ ਵੀ ਕਿੱਦਾਂ ਜੀਣਾ। ਉਹ ਹਾਂਜੀ, ਇਕੱਲਾ ਉਹਨਾਂ ਦਾ ਮੋਟਿਵ ਕੀ ਰਹਿ ਗਿਆ ਵੀ ਅਸੀਂ ਪੈਸਾ ਕਮਾਉਣਾ।
ਜੀਵਨ ਜਾਚ ਨਹੀਂ ਸਿੱਖੀ।
ਅਸੀਂ ਇੱਕ ਦਿਨ ਉੱਥੇ ਗਏ ਜੀ, ਅ, ਕਿਸੇ ਜਗ੍ਹਾ ਪ੍ਰੋਗਰਾਮ ਸੀ ਓਲਡ ਹੋਮ, ਤੇ ਸਾਨੂੰ ਬੜਾ ਦੁੱਖ ਲੱਗਿਆ ਵੀ ਇਹ ਹੋਮ ਖੁੱਲੇ ਕਿਉਂ, ਵੀ ਕਿਉਂ ਲੋੜ ਪਈ, ਕਿਉਂਕਿ ਉਹ ਅਸੀਂ ਬੱਚਿਆਂ ਨੂੰ ਐਜੂਕੇਸ਼ਨ ਹੀ ਨਹੀਂ ਦਿੱਤੀ ਵੀ ਜਿਹੜੇ ਮਾਪੇ ਨੇ ਤੁਹਾਨੂੰ ਪਾਲਿਆ ਹੈ ਨਾ ਜੀ, ਤੁਹਾਨੂੰ ਪੜ੍ਹਾਈ ਦਿੱਤੀ, ਉਹ ਕਿੱਦਾਂ।
ਹਾਂਜੀ। ਖੁੱਲ੍ਹੇ ਕਿਉਂ, ਕਿਉਂ ਲੋੜ ਪਈ? ਹਾਂਜੀ। ਬਿਲਕੁਲ।
ਜਦ ਮੈਂ ਉਸ ਹੋਮ ਜਾ ਰਿਹਾ ਸੀ ਮੇਰੇ ਮਨ ਨੂੰ ਸ਼ੌਕ ਲੱਗਿਆ, ਜਦ ਕਿ ਉੱਥੇ ਇੱਕ ਸੋਸ਼ਲ ਵਰਕ ਪ੍ਰੋਗਰਾਮ ਸੀ ਜੀ, ਬਟ ਮੈਨੂੰ ਉੱਥੇ ਇੰਨੀ ਫੀਲਿੰਗਸ ਆਵੇ, ਬੈਡ ਫੀਲਿੰਗ, ਵੀ ਇਹ ਵਿਚਾਰੇ ਬਜ਼ੁਰਗ ਕੀ ਸੋਚਦੇ ਹੋਣਗੇ, ਕਿੱਦਾਂ ਦਿਲ ਤੇ ਪੱਥਰ ਰੱਖ ਕੇ ਜਾਂਦੇ ਹੋਣਗੇ ਵੀ ਅਸੀਂ ਇੱਕ ਅਨਾਥ ਆਸ਼ਰਮ ਜਾ ਰਹੇ ਹਾਂ, it's like ਅਨਾਥ ਆਸ਼ਰਮ, ਹੈ ਨਾ ਜੀ।
ਹਾਂਜੀ। ਅਨਾਥ ਆਸ਼ਰਮ, ਬਿਲਕੁਲ। ਬਿਲਕੁਲ।
ਕਿੱਡਾ ਵੱਡਾ ਸਾਡੇ ਸਮਾਜ ਦੇ ਵਿੱਚ ਐਜੂਕੇਸ਼ਨ ਦੀ ਕਮੀ ਹੈ। ਅਸੀਂ ਐਜੂਕੇਸ਼ਨ ਪੜ੍ਹਾਤੀ, ਜਿਹੜੀ ਐਜੂਕੇਸ਼ਨ ਪੜ੍ਹਾਈ ਉਹਨਾਂ 'ਚ ਆਹ ਚੀਜ਼ਾਂ ਸਾਨੂੰ ਪੜ੍ਹਾਉਣੀ ਚਾਹੀਦੀ ਸੀ, ਹੈ ਨਾ ਜੀ।
ਪੜ੍ਹਾਉਣੀਆਂ ਚਾਹੀਦੀਆਂ ਸੀ। ਕੁਛ ਅ, ਮੈਂ ਵੀਰ ਜੀ ਇਹ ਮਹਿਸੂਸ ਕਰਦੀ ਹਾਂ ਕਿ ਪਰਿਵਾਰਾਂ ਦੇ ਵਿੱਚ ਅ, ਜਿਹੜੀ ਮਾਂ ਸੀਗੀ ਨਾ, ਉਹ ਆਪਣੇ ਬੱਚੇ ਨੂੰ ਰਾਤ ਦੇ ਸਮੇਂ ਕੁਛ ਗੀਤ ਗਾ ਕੇ, ਕੁਛ ਗੱਲਾਂ ਸੁਣਾ ਕੇ, ਕੁਛ ਕਹਾਣੀਆਂ ਸੁਣਾ ਕੇ ਉਹਦੇ ਅੰਦਰ ਇੱਕ ਅਹਿਸਾਸ ਭਰਦੀ ਸੀ ਕਿ ਮੈਂ ਅਪ- ਮਤਲਬ ਆਪਣੇ ਜੀਵਨ ਦੇ ਨਾਲ ਨਾਲ ਤੁਹਾਡੇ ਜੀਵਨ ਨੂੰ ਕਿਵੇਂ ਤੋਰ ਰਹੀ ਹਾਂ।
ਹਾਂਜੀ। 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 ਹਾਂਜੀ।
ਤੇ ਉਹ ਬੱਚੇ ਦੇ ਅੰਦਰ ਉਹ ਅਹਿਸਾਸ ਹੁੰਦਾ ਸੀਗਾ ਕਿ ਮੇਰੀ ਮਾਂ ਮੇਰੇ ਲਈ ਕੀ ਕੁਛ ਕਰ ਰਹੀ ਹੈ।
ਹਾਂਜੀ, ਬਿਲਕੁਲ। ਹਾਂਜੀ। ਹਾਂਜੀ ਹਾਂਜੀ।
ਸ਼ਾਇਦ ਹੁਣ ਉਸ ਚੀਜ਼ ਦੀ ਕੁਝ ਟੈਕਨੋਲੋਜੀ ਕਰਕੇ, ਕੁਛ ਕੰਮਾਂ ਕਰਕੇ, ਕੁਛ ਸਾਡੀਆਂ ਇਕਨੋਮਿਕਲ ਹਾਲਤਾਂ ਕਰਕੇ ਸ਼ਾਇਦ ਓਨਾ ਸਮਾਂ ਬੱਚੇ ਨੂੰ ਮਾਵਾਂ ਨਹੀਂ ਦੇ ਪਾਉਂਦੀਆਂ।
ਹਾਂਜੀ। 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 ਹਾਂਜੀ।
ਸ਼ਾਇਦ ਉਸ ਕਰਕੇ ਸਾਡੀ ਜਿਹੜੀ ਉਹ
ਨਹੀਂ, ਮਾਵਾਂ ਦਾ ਯੋਗਦਾਨ ਵੀ ਹੈ। ਬੇਸਿਕਲੀ ਕੀ ਹੈ, ਸਾਨੂੰ ਐਜੂਕੇਸ਼ਨ, ਜਦੋਂ ਆਪਾਂ ਬੱਚਾ ਇੱਕ ਹੁੰਦਾ, ਬੱਚਾ ਟੀਚਰ ਦੀ ਗੱਲ ਬਹੁਤ ਜ਼ਿਆਦਾ ਮੰਨਦਾ ਜੀ।
ਬਹੁਤ ਮੰਨਦਾ, ਬਿਲਕੁਲ।
ਮਤਲਬ ਅਸੀਂ ਵੀ ਜਦ ਛੋਟੇ ਹੁੰਦੇ ਬੱਚੇ ਹੁੰਦੇ ਸੀ, ਟੀਚਰ ਨੇ ਜੋ ਗੱਲ ਕਹਿਤੀ ਉਹ ਪੱਥਰ ਤੇ ਲਕੀਰ ਹੈ ਵੀ ਮੇਰੀ ਮੈਡਮ ਨੇ ਕਹੀ ਹੈ ਜੀ, ਹੈ ਨਾ ਜੀ।
ਉਹ ਪੱਥਰ ਦਿਲ ਕੇ। ਹਾਂਜੀ ਹਾਂਜੀ ਹਾਂਜੀ।
ਤੇ ਟੀਚਰ ਸਾਨੂੰ ਕੋਈ ਗਾਈਡ ਕਰੇ ਤਾਂ ਬਚਪਨ ਦੀ ਗੱਲ ਨਿਕਲੇਗੀ ਨਹੀਂ ਜੋ।
ਬਿਲਕੁਲ ਬਿਲਕੁਲ।
ਹਾਂਜੀ, ਮਤਲਬ ਪਰ ਬਹੁਤ ਵੱਡਾ ਦੁੱਖ ਹੈ ਨਾ ਜੀ। ਤਾਂ ਸਾਡੀ ਐਜੂਕੇਸ਼ਨ ਨੂੰ ਚਾਹੀਦਾ ਵੀ ਆਪਾਂ ਬੱਚਿਆਂ ਨੂੰ ਇੱਦਾਂ ਦੀ ਸਿੱਖਿਆ ਦਈਏ, ਟੀਚਰਸ ਦੇਣ ਘੱਟੋ ਘੱਟ, ਤੇ ਦਸ ਬੱਚਿਆਂ ਦਾ ਹੀ ਫਰਕ ਪਏਗਾ, ਚਲੋ ਦਸ ਹੀ ਸਹੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ। ਦਸ ਹੀ ਸਹੀ।
ਹਾਂਜੀ, ਫਰਕ ਪਏਗਾ ਜ਼ਰੂਰ। ਤੇ ਜਿਹੜਾ
ਹਾਂਜੀ, ਹੁਣ ਵੀਰ ਜੀ ਤੁਸੀਂ ਇਹ ਦੱਸੋ ਕਿ ਤੁਸੀਂ ਜਿਹੜੇ ਜਿਵੇਂ ਆਪਾਂ ਸੋਸ਼ਲ ਕੰਮ ਕਰਨੇ ਆ, ਉਹਨਾਂ ਵਿੱਚ ਤੁਸੀਂ ਕੀ ਕੀ ਕਰ ਰਹੇ ਹੋ?
ਹਾਂਜੀ ਹਾਂਜੀ ਹਾਂਜੀ, ਬੇਸਿਕਲੀ ਸਮਾਜਿਕ ਆਪਾਂ ਕੰਮ ਕਹਿ ਦਿੰਦੇ ਹਾਂ। ਗੁਰਬਾਣੀ 'ਚ ਲਿਖਿਆ, ਗੁਰਬਾਣੀ ਸੇ ਜਗ ਮੈਂ ਚਾਨਣ ਕਰਮ ਵਸੈ ਮਨ ਆਏ।
ਬਿਲਕੁਲ।
ਅਸੀਂ ਬਾਣੀ 'ਚ ਪੜ੍ਹ ਲਿਆ ਵੀ ਸਭੇ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ।
ਬਿਲਕੁਲ।
ਆਪਾਂ ਸਕੂਲ ਜਿਹੜੀ ਪੜ੍ਹਾਈ ਪੜ੍ਹਦੇ ਸੀ, ਫਿਰ ਉਹਦਾ ਪ੍ਰੈਕਟੀਕਲ ਹੁੰਦਾ ਸੀ ਜੀ।
ਹਾਂਜੀ ਹਾਂਜੀ।
ਜਦ ਤੱਕ ਜਿਹੜੀ ਚੀਜ਼ ਅਸੀਂ ਪ੍ਰੈਕਟੀਕਲ ਕੀਤੀ ਹੋਏਗੀ, ਉਹ ਲਾਈਫ 'ਚ ਕਦੇ ਨਹੀਂ ਭੁੱਲਦੀ ਜੀ, ਹੈ ਨਾ, ਜਿਹੜੀ ਇਕੱਲੀ ਥਿਊਰੀ ਹੋਏਗੀ।
ਕਦੀ ਨਹੀਂ ਭੁੱਲਦੀ। ਉਹ ਕਹਿੰਦੇ ਹੁੰਦੇ ਜਿਵੇਂ ਸਾਡੇ ਹੱਥਾਂ ਚੋਂ ਜਿਹੜੀ ਚੀਜ਼ ਨਿਕਲ ਜਾਵੇ, ਉਹ ਕਦੀ ਨਹੀਂ ਭੁੱਲਦੀ।
ਹਾਂਜੀ ਹਾਂਜੀ। ਹੁਣ ਅਸੀਂ ਬਾਣੀ 'ਚ ਪੜ੍ਹ ਤਾਂ ਲਿਆ ਵੀ ਸਭੇ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ।
ਹਾਂਜੀ।
ਹੁਣ ਗੁਰਬਾਣੀ ਕਹਿੰਦੀ ਸਤਨਾਮ, ਜਦ ਜਿਹੜਾ ਮੂਲ ਮੰਤਰ ਅਸੀਂ ਪਹਿਲਾਂ ਨਾਮ ਜਪਿਆ, ਫਿਰ ਅਗਲਾ ਸ਼ਬਦ ਕੀ ਸੀ?
ਹਾਂ।
ਕਰਤਾ ਪੁਰਖ।
ਹਾਂਜੀ।
ਵੀ ਸਾਨੂੰ ਸਾਰਿਆਂ 'ਚ ਵਾਹਿਗੁਰੂ ਦਿਖਣ ਲੱਗ ਗਿਆ।
ਬਿਲਕੁਲ।
ਅਗਰ ਨਹੀਂ ਦਿਖਿਆ ਤਾਂ ਅਸੀਂ ਨਹੀਂ ਜਪਿਆ। ਚਾਹੇ ਸਾਨੂੰ ਵੀਹ ਵੀਹ ਸਾਲ ਹੋ ਗਏ ਜਪਦੇ ਨੂੰ, ਚਾਲੀ ਸਾਲ ਹੋ ਗਏ, ਇਹਦਾ ਮਤਲਬ ਅਸੀਂ ਜਪਿਆ ਹੀ ਨਹੀਂ ਜੀ।
ਨਹੀਂ ਜਪਿਆ। ਹਮ,
ਹੁਣ ਸਮਾਜਿਕ ਕੰਮ ਕੀ ਹੈ ਵੀ ਜੋ ਤੁਹਾਡੇ ਕੋਲ ਐਕਸਟਰਾ ਹੈ, ਉਹਦੇ ਚੋਂ ਕੋਈ ਥੋੜ੍ਹਾ ਬਹੁਤਾ ਜਦ ਤੁਸੀਂ ਦਿੰਦੇ ਹੋ, ਤੁਹਾਨੂੰ ਮਾਨਸਿਕ ਖੁਸ਼ੀ ਹੁੰਦੀ ਹੈ ਜੀ, ਬਹੁਤ ਜ਼ਿਆਦਾ ਖੁਸ਼ ਹੁੰਦਾ।
ਹਾਂਜੀ। ਖੁਸ਼ੀ।
ਆਪਾਂ ਦੇਖੋ ਹਰ ਕੰਮ ਖੁਸ਼ੀ ਲਈ ਕਰਦੇ ਹਾਂ ਜੀ, ਹੈ ਨਾ।
ਬਿਲਕੁਲ।
ਇੱਕ ਸਮਾਜਿਕ ਕੰਮ ਹੁੰਦਾ ਕਿਸੇ ਨੂੰ ਦਿਖਾਉਣ ਲਈ, ਇੱਕ ਹੁੰਦਾ ਆਪਣੀ ਖੁਸ਼ੀ ਲਈ ਜੀ।
ਸਕੂਨ ਵਾਸਤੇ, ਜੋ ਸਾਡੇ ਮਨ ਨੂੰ ਖੁਸ਼ੀ ਦਿੰਦਾ ਹੈ।
ਹਾਂਜੀ ਹਾਂਜੀ। ਇੱਕ ਹੁੰਦਾ ਮਾਰਗਦਰਸ਼ਨ ਕਰਨ ਲਈ, ਕੁਛ ਕਰਮ ਮਾਰਗਦਰਸ਼ਨ ਲਈ ਵੀ ਕਰਨੇ ਪੈਂਦੇ ਆ।
ਕਰਨੇ ਪੈਂਦੇ।
ਜਿਸ ਤਰ੍ਹਾਂ ਸਾਡੇ ਪਾਪਾ ਦੀ ਡੈਥ ਹੋਈ ਜੀ, ਤੇ ਸਾਨੂੰ ਕੋਈ ਨੇ ਕਿਹਾ ਜੀ ਆਹ ਕਰ ਦਿਓ ਜੀ, ਇੱਥੇ ਆਏ ਏਡਾ ਵੱਡਾ ਅਗਲੇ ਸਾਲ ਬਰਸੀ ਤੇ ਵੀ ਸਾਰਿਆਂ ਨੂੰ ਇਕੱਠੇ ਕਰੋ, ਖਾਣਾ ਖਵਾਓ ਜੀ।
ਹਾਂਜੀ।
ਅਸੀਂ ਕਿਹਾ ਅਸੀਂ ਕੁਛ ਨਹੀਂ ਕਰਨਾ ਭਾਈ।
ਹਾਂਜੀ।
ਉਹਨਾਂ ਨਾਂ ਦੇ ਬਾਹਰ ਵਾਟਰ ਕੂਲਰ ਲਵਾਤੇ। ਹੁਣ ਪਬਲਿਕ ਲਗਾਤਾਰ ਪਾਣੀ ਪੀ ਰਹੀ ਠੰਡਾ ਜੀ। ਹੁਣ ਉਹ ਅਸੀਂ ਕੀ ਆਪਣੇ ਲਈ ਵੀ ਕੀਤਾ, ਤੇ ਕਿਉਂਕਿ ਸਮਾਜਿਕ ਜਿਹੜੀ ਕੁਰੀਤੀਆਂ ਸੀ ਸਾਡੀ, ਉਹਨੂੰ ਤੋੜਨਾ ਬਹੁਤ ਔਖਾ।
ਬਿਲ ਹਾਂਜੀ। ਹਾਂਜੀ ਹਾਂਜੀ।
ਲੋਕ ਕੀ ਕਹਿਣਗੇ, ਅੱਧੀ ਜ਼ਿੰਦਗੀ ਅਸੀਂ ਇਸ ਕੰਮ 'ਚ ਬਿਤਾ ਦਿੰਦੇ ਵੀ ਲੋਕ ਕੀ ਕਹਿਣਗੇ ਜੀ।
ਲੋਕ ਕੀ ਕਹਿਣਗੇ।
ਹਾਂਜੀ।
ਬਿਲਕੁਲ, ਅਸੀਂ ਆਪਣੀ ਮਰਜ਼ੀ ਨਾਲ ਜ਼ਿੰਦਗੀ ਜਿਉਣ ਦੀ ਥਾਂ ਤੇ ਅਸੀਂ ਇਹ ਸੋਚਦੇ ਹਾਂ ਕਿ ਲੋਕਾਂ ਅਨੁਸਾਰ ਜੀਏ, ਤਾਂ ਕਿ ਜੇ ਉਹ ਇਹ ਨਹੀਂ ਕਰ ਸਕਦੇ ਤਾਂ ਲੋਕ ਸਾਨੂੰ ਪਤਾ ਨਹੀਂ ਕੀ ਕਹਿਣਗੇ।
ਨਾ। ਹਾਂਜੀ। ਹਾਂਜੀ। ਹਾਂਜੀ, ਲੋਕ ਕੀ ਕਹਿਣਗੇ। ਪਰ ਅਸੀਂ ਜਿਹੜਾ ਟੀਚਰ ਕੀ ਹੁੰਦਾ, ਉਹਦਾ ਕੰਮ ਕੀ ਹੈ, ਲੋਕ ਕੀ ਕਹਿਣਗੇ, ਅਸੀਂ ਉਸ ਤੋਂ ਪਰਾਂ ਜਾਣਾ ਜੀ।
ਲੋਕ ਹਾਂਜੀ ਹਾਂਜੀ।
ਹਾਂਜੀ, ਉਸ ਤੋਂ ਪਰਾਂ ਜਾ ਕੇ ਉਹ ਕੰਮ ਸ਼ੁਰੂ ਕਰ ਦੇਣਾ ਵੀ ਜਿਹੜਾ ਕੰਮ ਸਮਾਜ ਲਈ ਬਹੁਤ ਅੱਛਾ ਹੋਵੇ ਜੀ।
ਹਾਂਜੀ। ਹਾਂਜੀ ਹਾਂਜੀ।
ਹਾਂਜੀ, ਕਿਉਂਕਿ ਟੀਚਰ ਦੀ ਬਹੁਤ ਵੱਡੀ, ਪਹਿਲਾ ਨੰਬਰ ਤੇ ਪਰਮਾਤਮਾ ਹੁੰਦਾ, ਦੂਜੇ ਨੰਬਰ ਤੇ ਮਾਂ ਗੁਰੂ ਹੁੰਦੀ ਹੈ ਜੀ ਬੱਚੇ ਦੀ, ਹੈ ਨਾ?
ਹਾਂਜੀ। ਬਿਲਕੁਲ।
ਤੀਜੇ ਨੰਬਰ ਤੇ ਟੀਚਰ ਗੁਰੂ ਹੈ, ਉਹਦਾ ਫਰਜ਼ ਬਣਦਾ, ਗੁ ਮੈਨੇ ਹੁੰਦਾ ਹਨੇਰਾ, ਰੂ ਮੈਨੇ ਪ੍ਰਕਾਸ਼।
ਬਿਲਕੁਲ।
ਜਿਹੜਾ ਸਾਨੂੰ ਹਨੇਰੇ ਤੋਂ ਪ੍ਰਕਾਸ਼ ਦੇ ਵਿੱਚ ਲੈ ਜਾਏ, ਅਸੀਂ ਉਹਨੂੰ ਟੀਚਰ ਕਹਿੰਦੇ ਹਾਂਜੀ।
ਉਹੀ ਟੀਚਰ ਹੈ। ਬਿਲਕੁਲ ਬਿਲਕੁਲ।
ਹਾਂਜੀ।
ਤੇ ਅਹ, ਜਿਵੇਂ ਤੁਸੀਂ ਕਹਿੰਦੇ ਕਿ ਜਿਵੇਂ ਸਾਡੇ ਕੋਲ ਕੋਈ ਚੀਜ਼ ਦੀ ਕਮੀ ਹੋਵੇ ਤਾਂ ਅਸੀਂ ਉਸ ਚੀਜ਼ ਨੂੰ ਜ਼ਿਆਦਾ ਮਹਿਸੂਸ ਕਰ ਸਕਦੇ ਹਾਂ ਦੂਸਰੇ ਨਾਲੋਂ।
ਹਾਂਜੀ। ਹਾਂਜੀ, ਹਾਂਜੀ, ਹਾਂਜੀ।
ਤੇ ਮੈਂ ਇਹ ਵੀ ਸੁਣਿਆ ਕਿ ਤੁਸੀਂ ਜਿਵੇਂ ਅੱਖਾਂ ਦੇ ਆਪਰੇਸ਼ਨ ਵੀ ਜਿਵੇਂ ਕਰਵਾਉਂਦੇ ਹੋ, ਇਹ ਵੀ ਬਹੁਤ ਵੱਡਾ ਕੰਮ ਹੈ।
ਹਾਂਜੀ। ਹਾਂਜੀ। ਹਾਂਜੀ।
ਤੇ ਕੋਈ ਕੈਂਪ ਵਗੈਰਾ ਲਗਾਉਂਦੇ ਤੁਸੀਂ?
ਨਹੀਂ, ਬੇਸਿਕਲੀ ਮੈਨੂੰ ਹੁਣ ਆਈਜ਼ ਦੀ ਪ੍ਰੋਬਲਮ ਪਤਾ ਸੀ ਵੀ ਆਈਜ਼ ਕੀ ਹੁੰਦੀ ਹੈ ਜੀ।
ਹਾਂਜੀ।
ਕਿਉਂਕਿ ਮੈਂ ਮੈਨੂੰ ਰੈਟੀਨਾ ਪਿਗਮੈਂਟੋਸਾ ਦੀ ਪ੍ਰੋਬਲਮ ਹੈ, ਇਹਦੇ ਵਿੱਚ ਪੂਰੇ ਵਰਲਡ 'ਚ ਕਿਤੇ ਇਲਾਜ ਹੈ ਨਹੀਂ ਜੀ।
ਹਾਂਜੀ ਹਾਂਜੀ ਹਾਂਜੀ।
ਫਿਰ ਅਸੀਂ ਨਾਹਨ ਇੱਕ ਦਸ- ਦਸਵੇਂ ਪਾਤਸ਼ਾਹ ਦਾ ਗੁਰਦੁਆਰਾ ਸਾਹਿਬ ਹੈ ਜੀ, ਤੇ ਉੱਥੇ ਮਹਾਰਾਜ ਦਸਵੇਂ ਪਾਤਸ਼ਾਹ ਸਾਢੇ ਅੱਠ ਮਹੀਨੇ ਰਹੇ ਜੀ।
ਹਾਂਜੀ। ਹਾਂਜੀ ਹਾਂਜੀ।
ਪੌਂਟਾ ਸਾਹਿਬ ਤੋਂ ਪਹਿਲਾਂ ਆਂਦਾ ਜੀ।
ਬਿਲਕੁਲ।
ਤੇ ਨਾਹਨ ਦੇ ਲੋਕ, ਹਿਮਾਚਲ ਦੇ ਲੋਕ ਬੜੇ ਥੋੜੇ ਕੁ ਭੋਲੇ ਆ ਮਨ ਦੇ ਤੇ ਮਤਲਬ ਐਜੂਕੇਸ਼ਨ ਥੋੜੇ ਬੈਕ ਹੈ ਜੀ।
ਬੈਕ ਹੈ।
ਉਹ ਵਿਚਾਰੇ ਨੂੰ ਆਈਜ਼ ਦਾ ਪਤਾ ਹੀ ਨਹੀਂ ਸੀ ਵੀ ਆਈਜ਼ ਕੀ ਹੁੰਦੀਆਂ ਜੀ।
ਹੂੰ ਹੂੰ ਹੂੰ।
ਫਿਰ ਅਸੀਂ ਸੋਚਿਆ ਵੀ ਕਿਉਂ ਨਾ ਆਪਾਂ ਆਈਜ਼ ਦੇ ਕੈਂਪ ਲਵਾਈਏ ਵੀ ਜਿਨ੍ਹਾਂ ਨੂੰ ਜਿਨ੍ਹਾਂ ਵਿਚਾਰਿਆਂ ਦਾ ਹੱਲ ਹੋ ਸਕਦਾ।
ਹੂੰ ਹੂੰ।
ਹੁਣ ਜਿਹਦੇ ਕੋਲ ਆਈਜ਼ ਆ, ਉਹਨੂੰ ਆਈਜ਼ ਦੀ ਕੀਮਤ ਨਹੀਂ ਪਤਾ ਹੁੰਦੀ, ਜਿਹਦੇ ਕੋਲ ਚੀਜ਼ ਨਹੀਂ ਹੈ, ਹੈ ਨਾ, ਉਹਨੂੰ ਉਹਦੀ ਕੀਮਤ ਪਤਾ ਹੋਏਗੀ।
ਨਹੀਂ ਹੈ, ਬਿਲਕੁਲ। ਉਹਨੂੰ ਅਹਿਸਾਸ ਹੁੰਦਾ ਕਿ ਇਹਦੀ ਕਿੰਨੀ ਕੀਮਤ ਹੈ।
ਉਹਨੂੰ ਅਹਿਸਾਸ ਹੁੰਦਾ, ਹਾਂਜੀ। ਆਪਾਂ ਸਿਆਣੇ ਕਹਿੰਦੇ ਉਹਦੀ ਅੱਖਾਂ ਗਈਆਂ ਜਹਾਨ ਗਿਆ।
ਜਹਾਨ ਗਿਆ।
ਤੇ ਫਿਰ ਮੈਂ ਕਿਹਾ ਵੀ ਇਹਨੂੰ ਆਪਣੀ ਮੈਂ ਕਮਜ਼ੋਰੀ ਨਹੀਂ ਬਣਾਉਣੀ, ਕਿਉਂ ਨਾ ਮੈਂ ਇਹਨੂੰ ਇਹਦਾ ਬੈਨੀਫਿਟ ਲਵਾਂ। ਹੁਣ ਮੈਨੂੰ ਇਸ ਚੀਜ਼ ਦੀ ਨੌਲੇਜ ਹੈ, ਜਿਸ ਤਕਲੀਫ ਚੋਂ ਮੈਂ ਨਿਕਲਾਂ ਵੀ ਬਾਕੀ ਨਾ ਫਸਣ।
ਹਾਂ।
ਤੇ ਸਾਡੇ ਕੋਲ ਸੋਰਸ ਵੀ ਹੈ, ਆਪਾਂ ਟੀਚਰ ਵੀ ਹੈ ਜੀ, ਵੀ ਕਿਉਂ ਨਾ ਆਪਾਂ ਇਹਨੂੰ ਲੋਕਾਂ ਤੱਕ, ਲੋਕਾਂ ਦਾ ਇੱਕ ਮੈਡੀਕਲ ਟੀਮ ਲੈ ਕੇ, ਪ੍ਰੋਪਰ ਅੱਛੀ ਟੀਮ ਲੈ ਕੇ ਜੀ, ਵੀ ਉਹਨਾਂ ਚੈੱਕਅਪ ਕਰਾਈਏ।
ਹਾਂਜੀ। ਹਾਂਜੀ ਹਾਂਜੀ।
ਤਾਂ ਉਹ ਪਰਮਾਤਮਾ ਵੱਲੋਂ ਉੱਥੇ ਦਸਵੇਂ ਪਾਤਸ਼ਾਹ ਦਾ ਸਥਾਨ ਹੈ ਜੀ।
ਬਿਲਕੁਲ। ਹੂੰ ਹੂੰ ਹੂੰ।
ਛੇ ਸੱਤ ਸੌ ਆਪਰੇਸ਼ਨ ਹੋਏ ਜੀ।
ਹਾਂਜੀ।
ਤੇ ਉਹ ਸਾਰੇ ਹੀ ਸਕਸੈਸ ਹੋਏ ਜੀ। ਮੈਂ ਦੇਖੋ, ਉਹਨਾਂ ਦੀ ਅੱਖਾਂ ਠੀਕ ਹੋਣ ਤੋਂ ਬਾਅਦ ਮੈਨੂੰ ਇੰਨੀ ਖੁਸ਼ੀ ਹੋਈ ਵੀ ਚਲੋ ਕੋਈ ਗੱਲ ਨਹੀਂ, ਹੈ ਨਾ, ਪਰਮਾਤਮਾ ਨੇ ਮੈਨੂੰ ਇੱਕ ਚੀਜ਼ ਲਈ ਹੈ, ਦਸ ਵਸਤੂ ਲੈ ਪਾਛੈ ਪਾਵੈ, ਏਕ ਬਸ ਖਨ ਵਿਖੋਟ ਗਵਾਵੇ।
ਬਹੁਤ ਅੱਛੀ ਗੱਲ ਹੈ। ਬਿਲਕੁਲ। ਹਾਂ।
ਚਲੋ ਇੱਕ ਦੀ ਕਮੀ ਕੋਈ ਗੱਲ ਨਹੀਂ, ਬਾਕੀ ਤਾਂ ਦ- ਸਾਰੀ ਠੀਕ ਹੈ ਜੀ।
ਕੋਈ ਗੱਲ। ਪਰ ਵੇਖੋ ਜੀ, ਜਿਹੜੀ ਅਹ, ਕਮੀ ਆ ਤਾਂ ਉਹਨੂੰ ਕਈ ਵਾਰੀ ਇਨਸਾਨ ਜਿਹੜਾ ਆ, ਅਹ, ਜਿੰਨਾ ਕੋਲੋਂ ਚੀਜ਼ ਹੁੰਦੀ ਵੀ ਉਹਨਾਂ ਤੋਂ ਕਿਤੇ ਵੱਧ ਕੰਮ ਕਰ ਜਾਂਦਾ।
ਹਾਂਜੀ। ਹਾਂਜੀ ਹਾਂਜੀ।
ਕਿਉਂਕਿ ਆਪਾਂ ਨੂੰ ਕਮੀ ਮਹਿਸੂਸ ਹੋ ਰਹੀ ਹੁੰਦੀ ਆ ਤੇ ਅਸੀਂ ਸੋਚਦੇ ਕਿ ਨਹੀਂ, ਇਹ ਮੇਰੀ ਕਮੀ ਜਿਹੜੀ ਆ, ਇਹਨੂੰ ਮੈਂ ਹੋਰ ਬਹੁਤ ਸਾਰੇ ਗੁਣਾਂ ਨਾਲ ਇਸ ਕਮੀ ਨੂੰ ਛੁਪਾ ਦੇਣਾ ਹੈ।
ਹਾਂਜੀ। ਹਾਂਜੀ। ਹਾਂਜੀ।
ਤੇ ਮੈਨੂੰ ਇੰਜ ਲੱਗਦਾ ਵੀਰ ਜੀ ਕਿ ਤੁਸੀਂ ਇੰਨੇ ਜਿਹੜੇ ਕੰਮ ਕਰਦੇ ਆ, ਉਹ ਸ਼ਾਇਦ ਉਹ ਤੁਹਾਡੀ ਕਮੀ ਜਿਹੜੀ ਆ ਉਹ ਬਿਲਕੁਲ ਖਤਮ ਹੋ ਜਾਂਦੀ ਆ।
ਹਾਂਜੀ। ਹਾਂਜੀ।
ਕਿਉਂਕਿ ਅਹ, ਵੈਸੇ ਵੀ ਅਸੀਂ ਮੈਡੀਕਲ ਥਿਊਰੀ ਦੇ ਵਿੱਚ ਵੀ ਅਸੀਂ ਵੇਖਦੇ ਹਾਂ ਕਿ ਜਿਹੜੀਆਂ ਇੱਕ ਸਿਰਫ ਜਿਹੜੀਆਂ ਅੱਖਾਂ ਆ ਉਹੀ ਨਹੀਂ ਆ, ਸਾਡੇ ਸਰੀਰ 'ਚ ਬਹੁਤ ਸਾਰੀਆਂ ਅੱਖਾਂ ਨੇ।
ਹਾਂਜੀ ਹਾਂਜੀ।
ਸਾਡੇ ਹੱਥ ਜਿਹੜੇ ਨੇ, ਇਹ ਵੀ ਸਾਡੀਆਂ ਅੱਖਾਂ ਨੇ।
ਹਾਂਜੀ ਹਾਂਜੀ,
ਸਾਡੇ ਪੈਰ ਵੀ ਸਾਡੀਆਂ ਅੱਖਾਂ ਨੇ।
ਹਾਂਜੀ।
ਸਾਡੀ ਚਮੜੀ ਵੀ ਸਾਡੀਆਂ ਅੱਖਾਂ ਨੇ, ਜਿਨ੍ਹਾਂ ਨਾਲ ਕੋਈ ਚੀਜ਼ ਛੂੰਹਦੀ ਆ ਤੇ ਸਾਨੂੰ ਅਹਿਸਾਸ ਹੋ ਜਾਂਦਾ ਹੈ।
ਹਾਂਜੀ। ਹਾਂਜੀ ਹਾਂਜੀ।
ਤੁਸੀਂ ਪੈਰ ਰੱਖਦੇ ਹੋ, ਤੁਹਾਨੂੰ ਅਹਿਸਾਸ ਹੁੰਦਾ ਕਿ ਤੁਸੀਂ ਪੋਲੀ ਜਗ੍ਹਾ ਤੇ ਰੱਖਿਆ ਕਿ ਤੁਸੀਂ ਸਖਤ ਜਗ੍ਹਾ ਤੇ ਰੱਖਿਆ ਹੈ ਕਿ ਨਰਮ ਸੀਗੀ।
ਹਾਂਜੀ। ਹਾਂਜੀ ਹਾਂਜੀ। ਹਾਂਜੀ, ਹਾਂਜੀ।
ਤੇ ਮੇਰਾ ਖਿਆਲ ਹੈ ਕਿ ਤੁਸੀਂ ਆਪਣੀਆਂ ਜਿਹੜੀਆਂ ਇਹ ਅੱਖਾਂ ਨੇ, ਹੱਥਾਂ, ਪੈਰਾਂ।
ਤੇ ਸਾਡੀ ਜਿਹੜੀ ਚਮੜੀ ਦੀਆਂ ਅੱਖਾਂ ਨੇ, ਜਾਂ ਇੱਕ ਸਭ ਤੋਂ ਵੱਡੀ ਅੱਖ ਜਿਹੜੀ ਸਾਡੇ ਮਨ ਦੀ ਆ, ਤੇ ਉਹਦੇ ਨਾਲ ਤੁਸੀਂ ਆਪਣੀ ਇਸ ਕਮੀ ਨੂੰ ਪੂਰਾ ਕਰ ਦਿੱਤਾ ਹੈ, ਕਿਉਂਕਿ ਇੰਨੀ ਕਮੀ ਹੋਣ ਦੇ ਬਾਵਜੂਦ ਤੁਸੀਂ ਇੱਕ ਪੜ੍ਹੇ ਵੀ, ਅਧਿਆਪਕ ਵੀ ਬਣੇ, ਇੱਕ ਜਿਹੜਾ ਸੋਸ਼ਲ ਵਰਕ ਅੱਖਾਂ ਵਾਲੇ ਨਹੀਂ ਕਰ ਪਾਉਂਦੇ ਸੀ।
ਹਾਂਜੀ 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 ਹਾਂਜੀ, ਬੇਸਿਕਲੀ ਵਾਹਿਗੁਰੂ। ਹਾਂਜੀ ਹਾਂਜੀ ਵਾਹਿਗੁਰੂ।
ਇਹ ਸੌ ਪਰਸੈਂਟ ਆ ਕਿ ਅੱਖਾਂ ਵਾਲਾ ਵੀ ਕੋਈ ਵਿਰਲਾ ਹੀ ਹੋਊਗਾ ਜਿਹੜਾ ਸੋਸ਼ਲ ਵਰਕ ਕਰਦਾ, ਤੇ ਤੁਸੀਂ ਇਸ ਕਮੀ ਦੇ ਹੁੰਦਿਆਂ ਵੀ ਸੋਸ਼ਲ ਵਰਕ ਕਰ ਰਹੇ ਹੋ।
ਹਾਂਜੀ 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 ਹਾਂਜੀ।
ਹੋਰ ਕੋਈ ਆਪਣਾ ਦੱਸੋ ਜਿਹੜਾ ਸੋਸ਼ਲ ਵਰਕ ਕਰਦੇ ਹੋ।
ਬੇਸਿਕਲੀ ਬੇਸਿਕਲੀ ਕੀ ਹੁੰਦਾ, ਆਪਣੀ will power ਹੈ। ਜੇ ਸਾਡੇ ਮਨ ਜੀਤੇ ਜਗਜੀਤ, ਬਾਣੀ 'ਚ ਮਹਾਰਾਜ ਲਿਖਿਆ ਮਨ ਜੀਤੇ ਜਗਜੀਤ।
ਹਮ,
ਕੋਈ ਵੀ ਚੀਜ਼ ਸਾਡੇ ਜਦ ਮਨ ਤੇ ਭਾਰੀ ਹੁੰਦੀ ਹੈ ਤਾਂ ਸਾਨੂੰ ਉਸ ਚੀਜ਼ ਦਾ ਅਹਿਸਾਸ ਹੁੰਦਾ ਜੀ।
ਹਾਂਜੀ, ਬਿਲਕੁਲ।
ਹੁਣ ਆਈਜ਼ ਹੋਵੇ, ਕੋਈ ਵੀ ਹੋਵੇ, ਆਪਾਂ ਉਹਨੂੰ ਮਨ ਤੇ ਨਹੀਂ ਭਾਰੀ ਹੋਣ ਦੇਣਾ ਜੀ।
ਹਾਂਜੀ।
ਮਹਾਰਾਜ ਨੇ ਕਿਹਾ ਸ਼ੁਭ ਕਰਮਨ ਤੇ ਕਬਹੂ ਨਾ ਟਰੋ।
ਬਿਲਕੁਲ।
ਦਸਵੇਂ ਪਾਤਸ਼ਾਹ ਸ਼ਬਦ ਹੈ ਜੀ, ਦੇਹ ਸ਼ਿਵਾ ਮੋਹੇ ਹੈ। ਸ਼ੁਭ ਕਰਮਨ ਤੇ ਕਬਹੂ ਨਾ ਟਰੋ, ਟਰੋ ਮੀਨ ਹੁੰਦਾ ਪਿੱਛੇ ਹਟਣਾ, ਵੀ ਮੈਂ ਸ਼ੁਭ ਕਰਮ ਤੋਂ ਕਦੇ ਪਿੱਛੇ ਨਾ ਹਟਾਂ ਜੀ।
ਸ਼ੁਭ ਕਰਮਨ ਤੇ ਕਬਹੂ ਨ ਟਰੋ, ਪਿੱਛੇ ਹਟਣਾ। ਹਾਂਜੀ।
ਜਿਹੜਾ ਸ਼ੁਭ ਕਰਮ ਕਰਿਆ, ਫਿਰ ਮਹਾਰਾਜ ਕਹਿੰਦੇ ਨਾ ਡਰੋ।
ਹਾਂ।
ਅਸੀਂ ਸਪੀਡ ਇੰਨੀ ਨਾ ਪੜ੍ਹਿਆ, ਸਾਨੂੰ ਬਾਣੀ ਸਮਝ ਨਹੀਂ ਆਈ ਜੀ।
ਤਕਰੀਬਨ ਇੰਨੀ ਸਪੀਡ ਨਾਲ ਪੜ੍ਹ ਜੀਦਾ ਵੀ ਅਸੀਂ ਉਹਨਾਂ ਦੇ ਜਿਹੜੇ ਸ਼ਾਬਦਿਕ ਅਰਥ ਆ ਉਹਨਾਂ ਨੂੰ ਸਮਝਣ ਦੀ ਘੱਟ ਹੀ ਕੋਸ਼ਿਸ਼ ਕਰਦੇ ਹਾਂ।
ਹਾਂਜੀ। ਹਾਂਜੀ। ਹਾਂਜੀ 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 ਫਿਰ ਮਹਾਰਾਜ ਕਹਿੰਦੇ ਨਾ ਡਰੋ, ਫਿਰ ਨਿਸ਼ਚੈ ਕਰ ਆਪਣੀ ਜੀਤ ਕਰੋ।
ਹਾਂਜੀ। ਹਾਂਜੀ ਹਾਂਜੀ।
ਜੇ ਅਸੀਂ ਸ਼ੁਭ ਕਰਮ ਕੀਤਾ ਸਾਨੂੰ ਡਰ ਨਹੀਂ ਹੋਏਗਾ, ਜਿੱਥੇ ਸ਼ੁਭ ਕਰਮ ਹੈ ਉੱਥੇ ਨਿਸ਼ਚੈ ਕਰ ਆਪਣੀ ਜੀਤ ਕਰੋ, ਹੰਡਰਡ ਪਰਸੈਂਟ ਜਿੱਤ ਸਾਡੀ ਹੋਏਗੀ ਜੀ।
ਬਿਲਕੁਲ। ਬਿਲਕੁਲ ਹੋਏਗੀ।
ਹਾਂਜੀ, ਫਿਰ ਸੋਸ਼ਲ ਵਰਕ ਦੇ ਵਿੱਚ ਅਸੀਂ ਅ, ਗਰੀਬ ਕੁੜੀ ਦੇ ਵਿਆਹ ਦੇਖੇ ਜੀ। ਉੱਥੇ ਜਦ ਅਸੀਂ ਕੈਂਪ ਲਾਏ, ਫਿਰ ਦੇਖਿਆ ਸੀ ਫੂਡ ਦੀ ਲੋੜ ਹੈ ਸਭ ਤੋਂ ਜ਼ਿਆਦਾ ਜੀ, ਵੀ ਬੰਦਾ ਭੁੱਖਾ ਨਹੀਂ ਰਹਿ ਸਕਦਾ।
ਠੀਕ ਹੈ ਜੀ। ਬਿਲਕੁਲ।
ਅੱਛਾ, ਆਪ ਭੁੱਖਾ ਰਹਿ ਜਾਊਗਾ, ਜੋ ਬੱਚੇ ਭੁੱਖੇ ਹੋਣ ਤਾਂ ਮਾਂ ਦਾ ਮਨ, ਹਾਂ, ਮਾਂ ਤੋਂ ਸਹਿਣ ਨਹੀਂ ਹੁੰਦਾ ਜੀ।
ਤੇ ਸਹਿਣ ਨਹੀਂ ਸਹਿਣ ਨਹੀਂ ਹੁੰਦੀ।
ਫਿਰ ਅਸੀਂ ਦਸ਼ਮੇਸ਼ ਰੋਟੀ ਬੈਂਕ ਖੋਲ੍ਹਿਆ ਜੀ ਨਾਹਨ ਦੇ ਵਿੱਚ।
ਬਹੁਤ ਵਧੀਆ ਗੱਲ।
ਹਾਂਜੀ, ਬੈਂਕ ਮੀਨਸ ਤੁਸੀਂ ਇੱਥੇ ਸੇਵਾ ਕਰੋ, ਜਿੱਦਾਂ ਆਪਾਂ ਇੱਥੇ ਪੈਸੇ ਪੈਸੇ ਜਮ੍ਹਾਂ ਕਰਾਉਂਦੇ ਹਾਂ ਜੀ, ਤੇ ਇਹ ਸਾਡੇ ਪੈਸੇ ਅੱਗੇ ਕੰਮ ਆਉਂਦੇ, ਬੈਂਕ 'ਚ ਸਾਡੇ ਸੇਵ ਹੋ ਗਏ ਪੈਸੇ।
ਹਾਂਜੀ। ਹੂੰ ਹੂੰ ਹੂੰ, ਬਿਲਕੁਲ। ਬਿਲਕੁਲ।
ਫਿਰ ਅਸੀਂ ਹਰ ਮਹੀਨੇ ਤਕਰੀਬਨ ਨਾਹਨ ਦੇ ਵਿੱਚ ਜੀ ਪੂਰਾ ਸਰਵੇ ਕਰਕੇ ਜਿਹੜੇ ਕੋਈ ਹੈਂਡੀਕੈਪਟ ਹੈ, ਵਿਡੋਜ਼ ਹੈ, ਮਤਲਬ ਜਿਹੜਾ ਬਹੁਤ ਜ਼ਿਆਦਾ ਨੀਡੀ ਪਰਸਨ ਹੈ ਜੀ, ਉਹਨੂੰ ਫਿਰ ਮਹੀਨੇ ਦਾ ਰਾਸ਼ਨ ਦਿੰਦੇ ਡੇਢ ਸੌ ਪਰਿਵਾਰਾਂ ਨੂੰ ਜੀ।
ਹਾਂਜੀ। ਹਾਂਜੀ। ਬਿਲਕੁਲ। ਬਹੁਤ ਵਧੀਆ ਗੱਲ ਹੈ।
ਹਾਂਜੀ, ਫਿਰ ਅਸੀਂ ਦੇਖਿਆ ਵੀ ਇਹ ਸਾਡੇ ਡਿਪੈਂਡ ਨਾ ਹੋ ਜਾਣ, ਵੀ ਇਹ ਕਿਤੇ ਮੰਗਣ ਤੇ ਹੀ ਰਹਿ ਜਾਣਗੇ।
ਹਾਂਜੀ। ਹਾਂਜੀ ਹਾਂਜੀ।
ਫਿਰ ਅਸੀਂ ਉਹਨੂੰ ਰੁਜ਼ਗਾਰ ਦਿੱਤਾ ਜੀ ਉਹਨਾਂ ਨੂੰ।
ਰੁਜ਼ਗਾਰ ਦਿੱਤਾ।
ਰੁਜ਼ਗਾਰ ਕਿੱਦਾਂ ਦਿੱਤਾ? ਫੈਕਟਰੀਜ਼ ਵਾਲਿਆਂ ਨੂੰ ਕੰਟੈਕਟ ਕੀਤਾ ਜੀ।
ਹਾਂਜੀ।
ਜਿਸ ਤਰ੍ਹਾਂ ਹੁਣ ਤੱਕ ਸਾਡੇ ਅ, ਗੁਰਕਿਰਪਾ ਵਾਲੇ ਸੀ, ਚੱਪਲ ਬਣਾਉਂਦੇ ਆ ਜੋ, ਸੱਠ ਹਜ਼ਾਰ ਚੱਪਲ ਦੀ ਉਹਨਾਂ ਦੀ ਲਾਗਤ ਹੈਗੀ ਸੀ ਜੀ।
ਹਾਂਜੀ ਹਾਂਜੀ।
ਤੇ ਅਸੀਂ ਉਹਨਾਂ ਨੂੰ ਕਿਹਾ ਵੀ ਚੱਪਲ ਜਿਹੜਾ ਤੁਸੀਂ ਜੁਆਇੰਟ ਕਰਨਾ ਹੁੰਦਾ ਸਾਨੂੰ ਦਿਓ, ਅਸੀਂ ਤੁਹਾਨੂੰ ਕਰਾ ਕੇ ਦੇ ਦਿੰਦੇ ਜੀ।
ਬਿਲਕੁਲ। ਹਾਂਜੀ।
ਉਹਨਾਂ ਨੂੰ ਘਰਾਂ 'ਚ ਬੈਠ ਕੇ ਰੁਜ਼ਗਾਰ ਮਿਲ ਗਿਆ ਜੀ। ਪਰ ਉਹ ਇੰਨੇ ਬੰਦੇ ਇਮਾਨਦਾਰ, ਉਹਨਾਂ ਸਭ ਤੋਂ ਬਾਅਦ ਰਾਸ਼ਨ ਨਹੀਂ ਲਿਆ ਜੀ।
ਬਹੁਤ ਵਧੀਆ ਗੱਲ ਹੈ। ਹਾਂਜੀ ਹਾਂਜੀ।
ਕਹਿੰਦੇ ਜੀ ਹਮਾਰੇ ਪਾਸ ਹੈ, ਕਿਸੇ ਔਰ ਕੋ ਦੇ ਦੋ। ਤੇ ਜਿਹੜਾ ਗਰੀਬ, ਹਾਂਜੀ, ਬਹੁਤ ਜ਼ਿਆਦਾ ਇਮਾਨਦਾਰੀ ਜੀ।
ਇਮਾਨਦਾਰੀ। ਹਾਂਜੀ ਹਾਂਜੀ।
ਤੇ ਫਿਰ ਉਹਦੇ ਨਾਲ ਨਾਲ ਅਸੀਂ ਦੇਖਿਆ ਜਦ ਆਪਾਂ ਇੱਕ ਅੱਛਾ ਕੰਮ ਸ਼ੁਰੂ ਕਰਦੇ ਹਾਂ, ਉਹਦੇ ਨਾਲ ਨਾਲ ਤੁਹਾਨੂੰ ਫਿਰ ਅੱਗੇ ਬ੍ਰਾਂਚਿਸ ਨਿਕਲਦੀ ਚਲਦੀ ਜਾਂਦੀਆਂ ਜੀ।
ਹੂੰ ਹੂੰ ਹੂੰ।
ਫਿਰ ਐਨਵਾਇਰਮੈਂਟ ਦੇ ਉੱਪਰ ਵੀ ਆਪਾਂ ਦਰਖਤ ਲਾਈਏ ਜੀ, ਹਨਾ ਜੀ।
ਹਾਂਜੀ।
ਹੁਣ ਕੱਲ੍ਹ ਪਰਸੋਂ ਵੀ ਅਸੀਂ ਮਾਰਕੰਡਾ ਰਿਸ਼ੀ ਜੀ ਹੋਏ ਆ ਉੱਥੇ ਬਹੁਤ ਵੱਡੇ, ਉਹਨਾਂ ਨਾਂ ਦਾ ਦਰਿਆ ਜੀ ਉੱਥੇ।
ਹਾਂਜੀ। ਅੱਛਾ ਜੀ।
ਉੱਥੇ ਦਰਿਆ ਤੇ ਫਿਰ ਅਸੀਂ ਬਹੁਤ ਜ਼ਿਆਦਾ ਅ, ਦਰਖਤ ਲਾ ਕੇ ਆਏ ਜੀ। ਮਹਾਰਾਜ ਨੇ ਕਿਹਾ ਸੀ ਪਵਨ ਗੁਰੂ ਪਾਣੀ ਪਿਤਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ।
ਬਿਲਕੁਲ। ਮਾਤਾ ਧਰਤ ਮਹੱਤ।
ਇਹ ਤਿੰਨੋਂ ਪੋਲੂਸ਼ਨ ਗੁਰੂ ਨਾਨਕ ਸਾਹਿਬ ਪਹਿਲਾਂ ਕਹਿ ਗਏ ਸੀ।
ਬਿਲਕੁਲ।
ਸਭ ਤੋਂ ਵੱਡਾ ਪੋਲੂਸ਼ਨ ਹਵਾ ਦਾ ਪਵਨ ਗੁਰੂ, ਫਿਰ ਪਾਣੀ ਦਾ ਪੋਲੂਸ਼ਨ, ਫਿਰ ਸਾਡੀ ਧਰਤੀ ਪੋਲੂਟਡ ਹੋ ਗਈ, ਉਹਦੇ ਕਰਕੇ ਸਾਨੂੰ ਬਿਮਾਰੀਆਂ ਜੀ।
ਹਾਂਜੀ। ਮਿੱਟੀ ਦਾ, ਧਰਤੀ ਦਾ, ਬਿਲਕੁਲ।
ਹੁਣ ਘਰ ਘੱਟ ਹੈ, ਹਸਪੀਟਲ ਜ਼ਿਆਦਾ ਨੇ।
ਹਾਂਜੀ। ਜ਼ਿਆਦਾ ਨੇ।
ਤੁਸੀਂ ਦੇਖੋ, ਹਰ ਮੁਹੱਲੇ 'ਚ ਚਾਰ ਪੰਜ ਡਾਕਟਰ ਬੈਠੇ ਆ ਤੇ ਕਿਸੇ ਵੀ ਹਸਪੀਟਲ ਚੱਲ ਜਾਓ ਤੁਸੀਂ, ਤੁਹਾਡੀ ਘੰਟੇ ਤੋਂ ਪਹਿਲਾਂ ਵਾਰੀ ਨਹੀਂ ਆਉਂਦੀ।
ਬਿਲਕੁਲ। ਵਾਰੀ ਨਹੀਂ ਆਉਂਦੀ।
ਉਹਦਾ ਕਾਰਨ ਕੀ ਸੀ? ਗੁਰੂ ਨਾਨਕ ਸਾਹਿਬ ਦੀ ਗੱਲ ਨੂੰ ਅਸੀਂ ਮੰਨਿਆ ਜੀ, ਪ- ਪਵਨ ਗੁਰੂ ਪਾਣੀ ਪਿਤਾ ਮੰਨਿਆ ਨਹੀਂ।
ਮੰਨਿਆ ਨਹੀਂ।
ਜੇ ਇਹਨਾਂ ਨੂੰ ਗੁਰੂ ਸਮਾਨ ਮੰਨਦੇ, ਪਾਣੀ ਨੂੰ ਪਿਤਾ ਸਮਾਨ ਮੰਨਦੇ, ਧਰਤੀ ਨੂੰ ਮਾਂ ਸਮਾਨ ਮੰਨਦੇ ਸੀ।
ਪਵਿੱਤਰ ਰੱਖਦੇ ਉਹਨੂੰ।
ਹਾਂਜੀ, ਪਵਿੱਤਰ ਰੱਖਦੇ, ਫਿਰ ਸਾਨੂੰ ਪ੍ਰੋਬਲਮ ਨਹੀਂ ਆਣੀ ਸੀ ਜੀ।
ਸਤਿਕਾਰ ਕਰਦੇ, ਪਵਿੱਤਰ ਰੱਖਦੇ ਤੇ ਸ਼ਾਇਦ ਇਹਨਾਂ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ।
ਹਾਂਜੀ, ਨਹੀਂ ਕਰਨਾ ਪੈਣਾ ਸੀ। ਪੁਰਾਣੇ ਬਜ਼ੁਰਗ ਇਹਨਾਂ ਚੀਜ਼ਾਂ ਦਾ ਬਹੁਤ ਧਿਆਨ ਰੱਖਦੇ ਸੀ ਜੀ।
ਹਾਂਜੀ।
ਫਿਰ ਉਹਦੇ ਨਾਲ ਨਾਲ ਅਸੀਂ ਸੋਸ਼ਲ ਵਰਕ ਦੇ ਨਾਲ ਨਾਲ ਕਲਚਰ ਪ੍ਰੋਗਰਾਮ ਵੀ ਕਰਾਉਂਦੇ ਹਾਂ ਜੀ।
ਬਿਲਕੁਲ ਬਿਲਕੁਲ।
ਵੀ ਹਾਂਜੀ, ਤਾਂ ਕਿ ਸਾਡਾ ਸਮਾਜ ਕਲਚਰ ਤੋਂ ਨਾ ਟੁੱਟੇ, ਕਿਉਂਕਿ ਇਕੱਲਾ ਆਪਾਂ ਜੇ ਕੰਮ ਕਰੀ ਜਾਵਾਂਗੇ, ਮਨ ਫੈਡਅਪ ਹੋ ਜਾਂਦਾ ਜੀ।
ਬਹੁਤ ਵਧੀਆ ਗੱਲ ਹੈ ਜੀ। ਬਿਲਕੁਲ ਬਿਲਕੁਲ ਬਿਲਕੁਲ।
ਮਾਰੇ ਕਹਿੰਦੇ, ਨੱਚਣ ਕੁੱਦਣ ਮਨ ਕਾ ਚਾਓ।
ਨਾਨਕ ਜਿਨਾ ਮਨ ਭਾਉ ਤਿਨਾ ਮਨ ਭਾਉ।
ਹਾਂਜੀ ਹਾਂਜੀ, ਨੱਚਣਾ ਕੁੱਦਣਾ ਸਾਡਾ ਮਨ ਦਾ ਚਾਅ ਜੀ।
ਮਨ ਦਾ ਚਾਅ ਹੈ।
ਹੁਣ ਸਾਡੀ ਟੀਮ ਸਾਰੇ ਪਾਸੇ ਐਕਸਪਰਟ ਹੈ ਜੀ।
ਹਾਂਜੀ ਹਾਂਜੀ।
ਜਿਹੜੇ ਮੇਰੇ ਨਾਲ ਬੱਚੇ ਲੱਗੇ ਹੋਏ ਆ ਜੀ, ਉਹ ਪਾਠ ਜੀ ਪੂਰੇ ਆ ਜੀ, ਜਦੋਂ ਪਾਠ ਕਰਨਾ ਉਦੋਂ ਪੂਰੇ, ਜੋ ਸਟੇਜ ਤੇ ਚੜ੍ਹ ਕੇ ਫਿਰ ਉਹਨਾਂ ਵਰਗਾ ਗਾਣਾ ਵਜਾਣਾ ਜੀ।
ਹਾਂਜੀ। ਪੂਰੇ। ਗਾਣਾ ਵਜਾਣਾ ਨਹੀਂ ਕੋਈ ਕਰ ਸਕਦਾ।
ਠੀਕ ਹੈ ਨਾ ਜੀ।
ਮਤਲਬ ਤੁਸੀਂ ਆਪਣੇ ਜਿਹੜੇ ਗੁਣ ਆ, ਸਾਰੇ ਦੇ ਸਾਰੇ ਤੁਸੀਂ ਸਮਰਪਿਤ ਕਰ ਰਹੇ ਹੋ ਆਪਣੇ ਸਟੂਡੈਂਟਸ ਨੂੰ ਅਹ ਜਾਂ ਜੋ ਤੁਹਾਡੇ ਨਾਲ ਲੋਕ ਮਿਲਦੇ ਨੇ ਉਹਨਾਂ ਨੂੰ।
ਹਾਂਜੀ। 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 ਹਾਂਜੀ।
ਅੱਜ ਕੱਲ ਮਤਲਬ ਅਹ, ਕੀ ਕੰਮ ਕਰ ਰਹੇ ਤੁਸੀਂ?
ਹਾਂਜੀ, ਹੁਣ ਜਿਸ ਤਰ੍ਹਾਂ ਅਸੀਂ ਨਾਹਨ ਤੋਂ ਇਲਾਵਾ ਹਰਿਆਣੇ 'ਚ ਗਰੀਬ ਕੁੜੀ ਦਾ ਵਿਆਹ ਰੱਖਿਆ ਹੋਇਆ ਜੀ।
ਹਾਂਜੀ ਹਾਂਜੀ।
ਉੱਥੇ ਫਿਰ ਸਾਡੀ ਡਿਊਟੀ ਪੂਰੀ ਟੀਮ ਹੈ ਜੋ ਸਰਵੇ ਕਰਦੀ ਵੀ ਕਿਹੜਾ ਨੀਡੀ ਪਰਸਨ ਹੈ ਜੀ, ਵੀ ਮੁੰਡਾ ਕੁੜੀ ਆਪ ਲੱਭੋ ਜੀ।
ਬਿਲਕੁਲ ਜੀ। ਹਾਂਜੀ, ਇਹ ਕੋਈ ਸੁਸਾਇਟੀ ਬਣਾਈ ਹੈ?
ਤੇ ਬਸ ਅਸੀਂ ਓਪਨ ਹੀ ਕਰਦੇ ਹਾਂ ਜੀ ਵਰਕ ਸਾਰਾ। ਹਾਂ, ਜਿਸ ਤਰ੍ਹਾਂ ਹੁਣ ਚੰਡੀਗੜ੍ਹ ਦੇ ਵਿੱਚ ਮੇਰੇ ਸਟੂਡੈਂਟ ਹੈ ਸਾਰੇ ਜੀ, ਉਹ ਉਹ ਕਿਉਂ ਬੱਚਿਆਂ ਨੂੰ ਜੋਸ਼ ਬੜਾ ਹੁੰਦਾ ਜੀ, ਇਹਨਾਂ ਦਾ ਖੂਨ ਅਸੀਂ ਕੰਮ ਲੈ ਸਕਦੇ ਹਾਂ।
ਓਪਨ ਹੀ ਵਰਕ ਹਾਂਜੀ। ਹਾਂਜੀ। ਹਾਂਜੀ।
ਤੇ ਚੰਡੀਗੜ੍ਹ ਅਸੀਂ ਖੋਲ੍ਹਿਆ ਦਸ਼ਮੇਸ਼ ਹਿਊਮੈਨਿਟੀ ਟਰਸਟ, ਉਹਦੇ ਸਾਰੇ ਸਟੂਡੈਂਟ ਹੈ ਜੀ ਮੇਰੇ।
ਠੀਕ ਹੈ ਜੀ। ਬਿਲਕੁਲ।
ਤੇ ਉਹ ਸਟੂਡੈਂਟ ਕੀ ਕਰਦੇ, ਕਿਸੇ ਨੂੰ ਪਲੇਟਲੈਟਸ ਦੀ ਲੋੜ ਹੈ, ਬਲੱਡ ਦੀ ਲੋੜ ਹੈ, ਮਤਲਬ ਕੋਈ ਵੀ ਸੋਸ਼ਲ ਵਰਕ ਹਾਂ ਉਹ ਕਰਦੇ ਜੀ।
ਹਾਂਜੀ। ਬਹੁਤ ਹੀ ਵਧੀਆ ਉਪਰਾਲਾ ਹੈ ਤਾਂ।
ਫਿਰ ਉਹਨਾਂ ਦੇ ਐਲੀਗੇਸ਼ਨ ਨਾਲ ਲੱਗੇ, ਫਿਰ ਅਸੀਂ ਫੰਡ ਨਹੀਂ ਇਕੱਠਾ ਕਰਦੇ ਜੀ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਜਾਂ ਕਿਸੇ ਨੂੰ ਲੋੜ ਹੈ ਪੈਸੇ ਦੀ, ਜਿਹੜਾ ਦੇਣ ਵਾਲਾ ਤੇ ਲੈਣ ਵਾਲਾ, ਉਹਨੂੰ ਆਹਮਣੇ ਸਾਹਮਣੇ ਕਰ ਦਿੰਦੇ ਜੀ, ਤਾਂ ਕਿ ਕੱਲ੍ਹ ਨੂੰ ਰੌਲਾ ਨਾ ਪਵੇ ਵੀ ਇਹ ਫਲਾਣਾ ਸਟੂਡੈਂਟ ਪੈਸੇ ਖਾ ਗਿਆ ਜੀ, ਵੀ ਮੈਂ ਪ੍ਰਧਾਨ ਬਣਨਾ ਜੀ।
ਹਾਂਜੀ ਹਾਂਜੀ। ਆਪਣੇ ਸਾਹਮਣੇ। ਹਾਂਜੀ।
ਹੁਣ ਤਾਂ ਫੰਡ ਹੀ ਨਹੀਂ, ਪ੍ਰਧਾਨ ਬਣਨਾ ਹੀ ਨਹੀਂ ਕੋਈ ਚਾਹੁੰਦਾ।
ਹੂੰ ਹੂੰ ਹੂੰ।
ਜਿਹੜਾ ਨਾਹਨ ਹੈ ਜੀ, ਉੱਥੇ ਅਸੀਂ ਫੰਡ ਕੋਈ ਨਹੀਂ ਲੈਂਦੇ ਜੀ।
ਹਾਂਜੀ। ਠੀਕ।
ਮਤਲਬ ਹਾਂਜੀ ਹਾਂਜੀ।
ਵੀਰ ਜੀ, ਇੱਕ ਛੋਟਾ ਜਿਹਾ ਪ੍ਰਸ਼ਨ ਹੈ ਮੈਨੂੰ ਕਿ ਤੁਸੀਂ ਆਪਣੇ ਸੋਸ਼ਲ ਵਰਕ ਜਿੰਨੇ ਵੀ ਗਿਣਾਏ ਆ, ਇਹ ਸਾਰੇ ਹਰਿਆਣੇ ਨਾਲ ਸੰਬੰਧਿਤ ਆ, ਤੇ ਮਤਲਬ ਤੁਸੀਂ ਅ- ਖੁਦ ਹਰਿਆਣੇ ਨਾਲ ਸੰਬੰਧਿਤ ਜੇ ਜਾਂ ਤੁਹਾਡੇ ਇਸ ਇਲਾਕੇ ਨੂੰ ਜਾਂ ਇਸ ਸਟੇਟ ਨੂੰ ਚੁਣਨ ਦਾ ਕੋਈ ਕਾਰਨ?
ਹਾਂਜੀ। ਹਾਂਜੀ। ਹਾਂਜੀ, ਹਰਿਆਣੇ ਬੇਸਿਕਲੀ ਮੇਰੇ ਨਾਨਕੇ ਹੈ ਜੀ।
ਹਾਂਜੀ।
ਹਾਂਜੀ, ਹਿਮਾਚਲ ਤਾਂ ਸੀ, ਉੱਥੇ ਮੈਂ ਪੜ੍ਹਿਆ ਜੀ, ਹਿਮਾਚਲ ਮੇਰੇ ਫਾਦਰ ਪ੍ਰਿੰਸੀਪਲ ਸੀ।
ਮਤਲਬ ਤੁਸੀਂ ਉਹਨਾਂ ਦੇ ਨਾਲ ਜੁੜੇ ਸੀਗੇ ਪਹਿਲਾਂ ਹੀ?
ਹਾਂ, ਉੱਥੇ ਕੀ ਸੀ ਕਿ ਵੀ ਪਹਿਲਾਂ ਆਲਰੇਡੀ ਬੰਦੇ ਆਪਾਂ ਚੁਣੀ ਗਏ ਜੀ ਵੀ ਇਹ ਬੰਦੇ ਇਮਾਨਦਾਰ ਹੈਗੇ ਆ ਜੀ। ਹਾਂਜੀ, ਕਿਉਂਕਿ ਸੋਸ਼ਲ ਵਰਕ ਦੇ ਵਿੱਚ ਤੁਹਾਨੂੰ ਇਮਾਨਦਾਰ ਬੰਦੇ ਚਾਹੀਦੇ ਆ ਤੇ ਜਿਨ੍ਹਾਂ ਨੂੰ ਜਿਨ੍ਹਾਂ ਦਾ ਸ਼ੌਂਕ ਹੋਵੇ।
ਬਿਲਕੁਲ ਬਿਲਕੁਲ ਬਿਲਕੁਲ। ਔਰ ਜਿੱਥੋਂ ਤੁਸੀਂ ਮਤਲਬ ਜਿਹੜੀ ਚੀਜ਼ ਦੀ ਕਮੀ ਨੂੰ ਮਹਿਸੂਸ ਕਰਦੇ ਹੋ ਜਿੱਥੋਂ, ਤੁਸੀਂ ਉੱਥੇ ਹੀ ਇਹ ਕੰਮ ਕਰਦੇ ਹੋ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਹੁਤ ਹੀ ਵਧੀਆ ਗੱਲ ਹੈ। ਤੇ ਭਾਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਹਾਨੂੰ ਮਿਲ ਕੇ ਬੜੀ ਖੁਸ਼ੀ ਹੋਈ ਵੀ ਇੱਕ ਐਡੀ ਮਹਾਨ ਸ਼ਖਸੀਅਤ ਕਿ ਵਾਹਿਗੁਰੂ ਨੇ ਤੇ ਨਹੀਂ ਆਪਾਂ ਕਹਿ ਸਕਦੇ, ਸ਼ਾਇਦ ਕੋਈ ਆਪਣੇ ਕਰਮਾਂ ਦਾ ਫਲ ਹੋਵੇ ਕਿ ਕੋਈ ਸਾਡੇ 'ਚ ਕਮੀਆਂ ਹੁੰਦੀਆਂ ਨੇ, ਉਹ ਸਾਨੂੰ ਕਮੀ, ਪਰ ਉਸ ਕਮੀ ਨੂੰ ਤੁਸੀਂ ਇੰਨੇ ਵਧੀਆ ਤਰੀਕੇ ਨਾਲ ਕਵਰ ਕੀਤਾ ਹੋਇਆ ਕਿ ਸ਼ਾਇਦ ਅਹ, ਦੋ ਨੈਣਾਂ ਵਾਲੇ ਵੀ ਇਹਨੂੰ ਜਿਹੜੇ ਆ ਨਹੀਂ ਕਵਰ ਕਰ ਸਕਦੇ।
ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ। ਹਾਂਜੀ ਹਾਂਜੀ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ।
ਬਹੁਤ ਹੀ ਖੁਸ਼ੀ ਹੋਈ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਵਾਹਿਗੁਰੂ।
ਸੋ ਸਰੋਤਿਓ, ਅਹ, ਤੁਸੀਂ ਸ਼ਾਇਦ ਸਮਝ ਹੀ ਗਏ ਹੋਵੋਗੇ ਕਿ ਅਹ, ਸਰਵਜੀਤ ਸਿੰਘ ਜੀ ਅਹ, ਆਪਣੀ ਜਿਹੜੀ ਅੱਖਾਂ ਦੀ ਜੋਤ ਹੈ ਇਹਨਾਂ ਦੀ ਅਹ, ਕੰਮ ਨਹੀਂ ਕਰਦੀ ਔਰ ਇੰਨੀ ਮਤਲਬ ਕਹਿ ਲਓ ਕਿ ਬਹੁਤ ਵੱਡੀ ਕਮੀ ਆ ਇਹ, ਮਤਲਬ ਇਹਨਾਂ 'ਚ ਕਮੀ ਨਹੀਂ ਆ, ਸਾਡੀ ਸਰੀਰਕ ਕਮੀ ਜਿਹਨੂੰ ਕਹਿ ਲਓ ਅਸੀਂ, ਤੇ ਐਡੀ ਵੱਡੀ ਕਮੀ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਉਹ ਕੰਮ ਕੀਤੇ ਆ ਜੋ ਅਸੀਂ ਸਾਰੇ ਅਹ, ਇਸ ਰੌਸ਼ਨ ਦੁਨੀਆ ਦੀ ਰੌਸ਼ਨੀ ਨੂੰ ਵੇਖ ਕੇ ਵੀ ਨਹੀਂ ਕਰ ਸਕਦੇ। ਤਾਂ ਮੈਨੂੰ ਆਸ ਹੈ ਕਿ ਮੇਰੇ ਉਹ ਸਰੋਤੇ ਜਿਹੜੇ ਛੋਟੀ ਛੋਟੀ ਗੱਲ ਤੇ ਰੱਬ ਨੂੰ ਉਲਾਂਭੇ ਦਿੰਦੇ ਆ ਕਿ ਸਾਡੇ ਕੋਲ ਆਹ ਚੀਜ਼ ਨਹੀਂ ਆ, ਸਾਡੇ ਕੋਲ ਆਹ ਕਮੀ ਆ, ਤੇ ਇਹਨਾਂ ਨੇ ਆਪਣੀ ਕਮੀ ਨੂੰ ਇਸ ਤਰ੍ਹਾਂ ਕਵਰ ਕੀਤਾ ਕਿ ਮੈਨੂੰ ਨਹੀਂ ਲੱਗਦਾ ਕਿ ਹੁਣ ਤੇ ਰੱਬ ਵੀ ਕਹਿੰਦਾ ਹੋਣਾ ਕਿ ਮੈਂ ਇਹ ਗਲਤੀ ਕਿਉਂ ਕੀਤੀ, ਜਿਹੜੇ ਇਨਸਾਨ ਵਿੱਚ ਇੰਨੇ ਸਾਰੇ ਗੁਣ ਸੀ ਤੇ ਮੈਂ ਉਹਦੇ ਵਿੱਚ ਇਹ ਕਮੀ ਕਿਉਂ ਰੱਖੀ। ਸੋ ਮੈਨੂੰ ਆਸ ਹੈ ਕਿ ਸਰੋਤਿਆਂ ਨੇ ਸਰਵਜੀਤ ਸਿੰਘ ਜੀ ਕੋਲੋਂ ਬਹੁਤ ਸਾਰੀ ਪ੍ਰੇਰਨਾ ਲਈ ਹੋਊਗੀ। ਰੱਬ ਰਾਖਾ।
ਸਤਿ ਸ਼੍ਰੀ ਅਕਾਲ ਜੀ।
ਉਹ ਮੇਰੀ ਸਾਹਿਬ ਹੈ।